ਕਿ ਜਦ ਵੀ ਨਵੇਂ ਸ਼ਹਿਰ ਦਾ ਖਿਆਲ ਆਉਂਦਾ ਹੈ, ਜਦ ਵੀ ਨਵੇਂ ਸ਼ਹਿਰ ਦਾ ਖਿਆਲ ਆਉਂਦਾ ਹੈ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗਲੀ ਵਿੱਚ ਖੜੇ ਗੰਧਲੇ ਪਾਣੀ ਦਾ ਸਵਾਲ ਆਉਂਦਾ ਹੈ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗਲੀ ਵਿੱਚ ਖੜੇ ਗੰਧਲੇ ਪਾਣੀ ਦਾ ਸਵਾਲ ਆਉਂਦਾ ਹੈ ਕਿ ਤਾਕਤ ਮਿਲਣ ਤੇ ਤਾਕਤ ਮਿਲਣ ਤੇ ਕੋਈ ਜੰਮਿਆ ਹੋਣਾ ਜਿਹੜਾ ਲੋਕਾਂ ਬਾਰੇ ਸੋਚਦਾ ਹੋਵੇ, ਨਹੀਂ ਤਾਂ ਕਹਿੰਦੇ ਜਿਹਦੀ ਹੱਥ ਵਾਰੀ ਆਉਂਦੀ ਹੈ, ਜਿਹਦਾ ਦਾਅ ਲੱਗਦਾ, ਉਹ ਰੱਜਵਾਂ ਮਾਲ ਖਾਂਦਾ, ਫਿਰ ਰੱਜਵਾਂ ਮਾਲ ਖਾਂਦਾ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਬਾਰਾਂ ਨੰਬਰ ਵਾਰਡ 'ਚ ਮੌਜੂਦ ਹਾਂ। ਇੱਕ ਪਾਸੇ ਇਹ ਲੋਕ ਪਰੇਸ਼ਾਨ ਨੇ ਤੇ ਦੂਜੇ ਪਾਸੇ ਸਿਆਸਤਦਾਨ ਉਹਨਾਂ ਵਿੱਚ। ਗਿਆਰਾਂ ਨੰਬਰ ਵਾਰਡ, ਗਿਆਰਾਂ ਨੰਬਰ ਵਾਰਡ 'ਚ ਮੌਜੂਦ ਆ, ਲਾਈਵ ਚੱਲ ਰਿਹਾ ਜੀ। ਔਰ ਇੱਕ ਪਾਸੇ ਲੋਕ ਪਰੇਸ਼ਾਨ ਨੇ, ਆ ਜਿਹੜੀ ਗਲੀ ਤੇ ਅਸੀਂ ਖੜੇ ਆ ਇਹਦੇ ਉੱਤੇ ਗੰਧਲਾ ਪਾਣੀ, ਗਟਰ ਦਾ, ਸੀਵਰੇਜ ਦਾ ਗੰਦਾ ਪਾਣੀ ਇੱਥੇ ਤੈਰਦਾ, ਸਾਹ ਲੈਣਾ ਤੱਕ ਮੁਸ਼ਕਲ ਹੋ ਜਾਂਦਾ ਹੈ। ਤੇ ਦੂਜੇ ਪਾਸੇ ਜਿਹੜੇ ਸਿਆਸਤਦਾਨ ਨੇ ਉਹ ਆਪਸ 'ਚ ਕੁੱਕੜ ਖੇ ਅੜਾ ਰਹੇ ਆ ਤੇ ਕੋਸ਼ਿਸ਼ ਜਿਹੜੇ ਸੱਜੇ ਖੱਬੇ ਉਹਨਾਂ ਦੇ ਰਹਿੰਦੇ ਉਹਨਾਂ ਦੀ ਇਹੀ ਹੈ ਕਿ ਜੇ ਕਿਤੇ ਸਾਡੇ ਮਾਲਕ ਨੂੰ ਰੋਟੀ ਮਿਲ ਜੇ, ਸ਼ਾਇਦ ਇੱਕ ਅੱਧੀ ਬੁਰਕੀ ਸਾਨੂੰ ਪੈ ਜਾਵੇ। ਉਹ ਆਪਸ 'ਚ ਬੁਰਕਿਆਂ ਦੀ ਲੜਾਈ ਲੜ ਰਹੇ ਆ ਤੇ ਦੂਜੇ ਪਾਸੇ ਲੋਕੀ ਮੁੱਢਲੀ ਸਹੂਲਤਾਂ ਦੀ ਲੜਾਈ ਲੜ ਰਹੇ ਆ। ਮੈਂ ਪਿੱਛੇ ਜਾ ਕੇ ਆਇਆ ਔਰ ਯਕੀਨ ਮੰਨਿਓ, ਗਲੀ ਦੇ ਵਿੱਚ ਜਾਂ ਨਾਲੀਆਂ ਦੇ ਵਿੱਚ ਜੋ ਗੰਦਗੀ ਮੈਂ ਦੇਖ ਕੇ ਆਇਆ, ਤੁਸੀਂ ਹੈਰਾਨ ਹੋ ਜਾਓਗੇ। ਔਰ ਜੇ ਕਿਸੇ ਸਿਆਸਤਦਾਨ ਦੇ ਘਰ ਦੇ ਬਾਹਰ ਐਦਾਂ ਗੰਦ ਹੋਵੇ ਤਾਂ ਟੱਬਰ ਤਿੰਨ ਦਿਨ ਰੋਟੀ ਨਾ ਖਾਵੇ। ਤਾਂ ਇਹ ਲੋਕ ਪਰੇਸ਼ਾਨ ਨੇ, ਬਿਮਾਰੀਆਂ ਵੀ ਇੱਥੇ ਪਨਪਦੀਆਂ ਆ। ਅੰਕਲ ਦੱਸਦੇ ਸੀਗੇ ਇਹਨਾਂ ਦੇ ਬ੍ਰਦਰ ਨੂੰ ਕਾਲਾ ਪੀਲੀਆ ਹੋ ਗਿਆ ਸੀ ਗੰਦਗੀ ਜ਼ਿਆਦਾ ਹੋਣ ਕਰਕੇ। ਸੋ ਇਹ ਗਿਆਰਾਂ ਨੰਬਰ ਵਾਰਡ ਦੇ ਵਾਸੀ ਨੇ, ਇਹਨਾਂ ਨੂੰ ਜੋ ਦਿੱਕਤ ਪਰੇਸ਼ਾਨੀਆਂ ਤੁਹਾਨੂੰ ਸੁਣਾਉਣੀ ਹੈ ਔਰ ਤੁਸੀਂ ਜੇ ਕਹੋਗੇ ਤਾਂ ਕਮੈਂਟ ਕਰੋਗੇ ਤਾਂ ਤੁਹਾਨੂੰ ਤਸਵੀਰਾਂ ਵੀ ਅਗਲੀਆਂ ਦਿਖਾ ਦਾਂਗੇ। ਤੁਸੀਂ ਇਹ ਮੰਨ ਕੇ ਚੱਲੋ ਕਿ ਡੰਪ ਨਾਲੋਂ ਵੀ ਜ਼ਿਆਦਾ ਗੰਦਗੀ ਹੈ ਉੱਥੇ। ਮਤਲਬ ਆਪਾਂ ਜੇ ਸ਼ੁੱਧ ਪੰਜਾਬੀ ਚ ਕਹਿ ਦਈਏ ਤਾਂ ਟੱਟੀਆਂ ਜਿਹੜੀਆਂ ਉਹ ਗਲੀ 'ਚ ਨਜ਼ਰ ਆ ਰਹੀਆਂ ਸਰ, ਐਨ ਨਾਲੀ ਦੇ ਨਾਲੀਆਂ ਤੇ ਵੀ, ਗਲੀ ਦੇ ਉੱਤੇ ਵੀ, ਔਰ ਲੰਘਣਾ, ਕ੍ਰਾਸ ਕਰਨਾ, ਸਾਹ ਲੈਣਾ ਮੁਸ਼ਕਿਲ ਹੋਇਆ ਪਿਆ ਜੀ।
ਵੀ ਨਹੀਂ ਪਤਾ ਭਾਜੀ, ਪਾਣੀ ਵੀ ਨਹੀਂ ਪਤਾ ਨੀਚੇ ਕਿੱਦਾਂ ਦਾ ਪਾਣੀ, ਇੱਕੋ ਜਿਹਾ ਆਉਂਦਾ ਆ, ਲੈਟਰਿੰਗ ਰਲ ਕੇ ਆਉਂਦੀ ਆ ਜਾਂ ਕੀ ਆਉਂਦਾ।
ਮੈਂ ਮੈਂ ਉਹ ਵੀ ਦੱਸਦਾ, ਲੱਦੜ ਸਾਹਿਬ ਨੇ ਮੈਨੂੰ ਤਸਵੀਰ ਦਿਖਾਈ ਹੈ। ਇਹ ਲੱਦੜ ਸਾਹਿਬ ਆਪਣੇ ਭਰਾ ਹੀ ਨੇ, ਇਹਨਾਂ ਨੇ ਤਸਵੀਰ ਦਿਖਾਈ ਹੈ ਗਟਰ ਦੇ ਵਿੱਚ ਜਿਹੜਾ ਪਾਈਪ ਆ, ਪੀਣ ਵਾਲਾ ਪਾਈਪ ਵੀ ਵਿੱਚ ਹੀ ਹੈ, ਲੀਕ ਕਰ ਰਿਹਾ, ਤੇ ਵਿੱਚ ਹੀ ਸੀਵਰੇਜ ਦਾ ਪਾਣੀ, ਵਿੱਚ ਯੂਰਿਨ ਦਾ ਪਾਣੀ, ਯੂਰਿਨ ਜਿਹੜਾ ਆ ਉਹ ਜਾ ਰਿਹਾ, ਵਿੱਚ ਟਾਇਲਟਸ ਜਾ ਰਹੀ ਆ। ਤਾਂ ਇਹ ਲੋਕ ਮਜਬੂਰ ਨੇ ਉਹ ਪਾਣੀ ਪੀਣ ਨੂੰ। ਫਿਰ ਤੁਸੀਂ
ਭਾਜੀ, ਚਾਰ ਚਾਰ ਮੰਥ ਹੋ ਗਏ, ਇੱਥੇ ਕੋਈ ਨਾਲੀ ਕੱਢਣ ਵੀ ਨਹੀਂ ਆਇਆ। ਆਪ ਕੱਢੀ ਦੀ ਆਪ ਅਸੀਂ ਨਾਲੀ, ਝਾੜੂ ਮਾਰੀ ਦਾ ਨਾਲੀ 'ਚ। ਕਈ ਵਾਰ ਤਾਂ ਆਪਾਂ ਗਲਵਸ ਪਾ ਕੇ ਹੱਥ ਨਾਲ ਵੀ ਗਾਰਾ ਕੱਢ ਕੇ ਦੇਖਿਆ ਹੋਇਆ ਹੈ, ਪਰ ਇੱਥੇ ਕੋਈ ਨਹੀਂ ਆਉਂਦਾ।
ਸਰ, ਹਰ ਛੋਟੇ ਮਹੱਲੇ ਨਾ
ਆ ਜਿਹੜੀ ਆਵਾਜ਼ 'ਚ ਦਰਦ ਆ ਨਾ, ਇਹਨੂੰ ਸਮਝੋ। ਕਹਿੰਦੇ ਕਿ ਅਸੀਂ ਆਪ ਗਲਵਜ਼ ਪਾ ਕੇ ਨਾਲੀਆਂ ਸਾਫ਼ ਕਰਦੇ ਆ ਤੇ ਦੂਜੇ ਪਾਸੇ ਅਸੀਂ ਕਹਿੰਦੇ ਵਿਸ਼ਵ ਗੁਰੂ ਆ ਜੀ।
ਦੋ ਦੋ ਘੰਟੇ ਲੱਗ ਜਾਂਦੇ ਆ। ਅਸੀਂ ਸਰ, ਮੈਂ ਵੀ ਜੌਬ 'ਚ ਹਾਂ, ਮੇਰੇ ਕੋਲ ਬੱਚੇ ਪੜਨ ਆਉਂਦੇ ਆ ਸਕੂਲ ਦੇ, ਟਿਊਸ਼ਨਸ ਲੈਂਦੀ ਆ ਮੈਂ। ਅੱਛੇ ਅੱਛੇ ਘਰਾਂ ਦੇ ਬੱਚੇ ਆਉਂਦੇ, ਉਹ ਆ ਕੇ ਕੀ ਦੇਖਦੇ? ਮੈਡਮ ਦੇ ਘਰ ਦੇ ਅੱਗੇ ਗੰਦ ਆ। ਤੁਸੀਂ ਉੱਥੋਂ ਜ਼ਰੂਰ ਫੋਟੋ ਲੈਣੀ। ਅਸੀਂ ਆਪਣੀ ਨਾਲੀਆਂ ਕਵਰ ਕੀਤੀਆਂ ਸਿਰਫ ਗੰਦਗੀ ਤੋਂ ਬਚਣ ਲਈ, ਕਿਉਂਕਿ ਮੈਂ ਹਰ ਰੋਜ਼ ਦੋ ਘੰਟੇ ਸਪੈਂਡ ਕਰਕੇ ਨਾਲੀਆਂ ਨਹੀਂ ਸਾਫ਼ ਕਰ ਸਕਦੀ। ਤੁਹਾਨੂੰ ਪਤਾ ਵੀ ਜੇ ਆਪਾਂ ਨਾਲੀਆਂ ਧੋਵਾਂਗੇ ਹਨਾ,
ਇੰਨਾ ਗੰਦ ਕੋਈ ਦੇਖਣਾ ਵੀ ਨਹੀਂ ਚਾਹੁੰਦਾ ਜਿੰਨਾ
ਗੰਦ ਸੱਚੀ
ਤੇ ਉੱਥੇ ਇੰਨਾ ਕੁ ਗੰਦ,
ਇੱਥੇ ਹੈਗਾ ਆ। ਕੋਈ ਦੇਖਣਾ ਵੀ ਨਹੀਂ ਚਾਹੁੰਦਾ ਇੰਨਾ ਗੰਦ,
ਨਹੀਂ ਦੇਖਣਾ
ਗਟਰਾਂ ਨੂੰ ਸਾਫ਼ ਕਰਨ ਕੋਈ ਨਹੀਂ ਆਂਦਾ। ਜਦੋਂ ਵੀ ਸਾਨੂੰ ਪਿਛਲੀ ਗਲੀ ਦੀ ਜਿਹੜੀ ਹੈ ਵਰਕਰ, ਉਹ ਸਾਫ਼ ਕਰਕੇ ਕਹਿ ਦਿੰਦੀ ਹੈ ਜੀ ਮੇਰਾ ਇਲਾਕਾ ਨਹੀਂ, ਅਗਲੇ ਵਾਲੇ ਕਹਿੰਦੀ ਹੈ ਜੀ ਮੇਰਾ ਇਲਾਕਾ ਨਹੀਂ, ਤਾਂ ਇੱਥੇ ਗਲੀ
ਸਾਹ ਨਹੀਂ ਆਉਂਦਾ। ਇੱਧਰਲੀ ਕਹਿ ਦਿੰਦੇ ਸਾਡਾ ਨਹੀਂ ਹੈਗਾ,
ਕੋਈ ਵੀ ਨਹੀਂ ਆਉਂਦੀ ਗਲੀ ਦੇ ਵਿੱਚ।
ਵਾਲੇ ਅਸੀਂ ਲੱਗੇ ਹੋਏ ਆ ਹਨਾ। ਵੋਟਾਂ ਲੈਣ ਸਾਡੇ ਅੰਦਰ ਤੱਕ ਤੁਸੀਂ ਹੱਥ ਜੋੜ ਜੋੜ ਕੇ ਪਹੁੰਚਦੇ ਹੋ, ਕਦੇ ਕੋਈ ਦੇਖਣ ਨਹੀਂ ਆਇਆ।
ਕੋਈ ਦੇਖਦਾ ਹੀ ਨਹੀਂ ਹੈਗਾ ਜੀ।
ਕਿੰਨੀਆਂ ਅਰਜ਼ੀਆਂ ਲਿਖ ਕੇ ਦਿੱਤੀਆਂ, ਕਦੇ ਕੋਈ ਵਰਕਰ ਸਾਡੀ ਗਲੀ 'ਚ ਨਹੀਂ।
ਬਹੁਤ ਵਾਰੀ ਆਇਆ,
ਅੱਛਾ, ਤੁਸੀਂ ਉਹ ਨਾਲੀ ਦਾ ਸੀਨ ਦੇਖਿਓ, ਜੇ ਮੈਂ ਆਪਣੇ ਘਰ ਅੱਗੋਂ ਕਵਰ ਕਰਾਇਆ ਨਾ, ਉਹ ਵੀ ਕੋਈ ਪੱਟ ਕੇ ਸਿੱਟ ਗਿਆ ਕਿ ਮੈਡਮ ਨੇ ਤਾਂ ਜੌਬ ਤੇ ਚਲ ਜਾਣਾ,
ਦੇਖੋ ਜਿਹੜਾ ਐਮ
ਸਾਰਾ ਕੁਝ ਕਰਾਈ
ਘਰ ਲੋਕ ਲੱਗਿਆ ਹੁੰਦਾ, ਉਹ ਪੱਟ ਕੇ ਸਿੱਟ ਗਏ। ਹੁਣ ਉੱਥੇ ਤੁਸੀਂ ਗੰਦ ਦੇਖੋ, ਖੜ ਕੇ ਆਪਣੇ ਘਰ ਦਾ ਤਾਲਾ ਨਹੀਂ ਖੋਲ ਹੁੰਦਾ।
ਐਮਸੀ ਨੂੰ ਕਿੰਨੀ ਵਾਰ ਕਿਹਾ ਹੈ ਕਿ ਉਹ ਐਮਸੀ ਨੇ ਭੇਜਦੇ ਆ, ਉਹ ਮੋਰੇ ਕਰਕੇ ਨਹੀਂ ਜਾਂਦੇ, ਮੋਰੇ ਮੋਰੇ ਕਰ ਜਾਂਦੇ, ਝਾੜੂ ਨੂੰ ਚੰਗੀ ਤਰ੍ਹਾਂ ਮਾਰਦੇ।
ਬਹੁਤ ਵਾਰੀ। ਨਹੀਂ, ਐਮਸੀ ਕੌਣ ਹੈ ਜੀ ਤੁਹਾਡੇ?
ਬਹੁਤ ਵਾਰ ਅਸੀਂ ਆ ਐਮਸੀ ਚੋਪੜਾ।
ਚੋਪੜਾ ਚੋਪੜਾ
ਚੋਪੜਾ ਹੈ ਜੀ।
ਮੈਡਮ ਜੋ
ਪਰ ਸਾਡੇ ਏਰੀਆ 'ਚ ਕੋਈ ਆ ਹੀ ਨਹੀਂ ਰਿਹਾ ਵਰਕਰ। ਉਧਰ ਵਾਲੀ ਮੈਡਮ ਕਹਿੰਦੀ ਹੈ ਸਾਡਾ ਇਲਾਕਾ ਨਹੀਂ, ਇੱਧਰ ਵਾਲੇ ਕਹਿੰਦੇ ਸਾਡਾ ਇਲਾਕਾ ਨਹੀਂ, ਤੇ ਇਹਨੂੰ ਸਾਫ਼ ਕੌਣ ਕਰੂਗਾ?
ਉਹ ਆਇਆ, ਬਹੁਤ ਵਾਰੀ ਆਇਆ। ਅਸੀਂ ਹੁਣ ਇਹੀ ਕਹਿੰਦੇ ਆ ਵੀ ਤੁਸੀਂ ਏਦਾਂ ਕਰੋ, ਜੇ ਹੋਰ ਨਹੀਂ ਕੁਛ ਹੋ ਸਕਦਾ ਤੁਸੀਂ ਜਮਾਂਦਾਰ ਤਾਂ ਲਵਾ ਸਕਦੇ।
ਇੱਕ ਮਿੰਟ ਮਾਤਾ, ਅਸੀਂ ਪਿਛਲੀ ਵਾਰ ਤੁਹਾਡੇ ਨਾਲ, ਮੇਰੇ ਖਿਆਲ ਸਾਲ ਹੋ ਗਿਆ, ਪਹਿਲਾਂ ਵੀ ਗੱਲ ਕੀਤੀ ਤੁਹਾਡੇ ਨਾਲ।
ਹਾਂਜੀ, ਆਪਾਂ ਦਿੱਲੀ ਵੀ ਗਏ ਸੀ ਨਾ।
ਇਹ ਮੇਰੇ ਖਿਆਲ ਮੈਂ ਪਿਛਲੀ ਸਾਲ ਪਹਿਲਾਂ ਵੀਡੀਓ ਕਰਕੇ ਗਿਆ ਸੀ ਥੋੜਾ ਅੱਗੇ, ਉਦੋਂ ਮੈਂ ਕਹਿ ਕੇ ਗਿਆ ਸੀ ਨਰਕ ਵੀ ਇਹ ਤੋਂ ਉੱਤੇ ਆ,
ਦੋ ਸਾਲ ਤੋਂ ਕੋਈ ਪ੍ਰੋਪਰ ਵਰਕਰ ਨਹੀਂ ਹੈ। ਬਿਲਕੁਲ
ਉੱਤੇ
ਔਰ ਹੁਣ ਮਹਿਸੂਸ ਕਰ ਸਕਦੇ ਇੱਥੇ ਆ ਕੇ।
ਸਾਨੂੰ ਤਾਂ ਪੱਚੀ ਛੱਬੀ ਸਾਲ ਹੋ ਗਏ ਆਇਆਂ ਨੂੰ, ਉਹ ਜਿੱਦਾਂ ਥੋੜੇ ਥੋੜੇ ਦਿਨਾਂ ਬਾਅਦ ਵੱਧਦਾ ਹੀ
ਜੀ, ਸਾਰਾ ਦਿਨ ਤੁਸੀਂ ਉਹ
ਜਦ ਬਾਕੀਆਂ ਦਾ ਬਣਾਇਆ, ਸਾਡਾ ਨਹੀਂ ਬਣਾਇਆ
ਜਾਂਦਾ ਹੈ, ਘਟਿਆ ਨਹੀਂ,
ਅੱਖ
ਘਟਦਾ ਤਾਂ ਹੈ ਹੀ ਨਹੀਂ
ਏਦਾਂ।
ਘੱਟ ਪਾ ਗਿਆ
ਜੀ
ਵਧਿਆ ਹੀ ਹੈ, ਘਟਿਆ ਨਹੀਂ ਹੈਗਾ ਹਨਾ।
ਸਵੇਰੇ ਮੈਂ ਕੰਮ ਤੋਂ ਗਈ ਕਦੀ ਨੰਗੀ ਗਾਰੇ
ਨਹੀਂ। ਦੇਖੋ ਹੁਣ ਜਿਵੇਂ ਬੱਚੇ ਆ ਜਾਂ ਬਜ਼ੁਰਗ ਆ, ਉਹ ਜਿੱਦਾਂ
ਇੱਥੇ ਸੈਰ ਵੀ ਨਹੀਂ ਕਰ ਪਾਉਂਦਾ ਕੋਈ, ਬਾਹਰ ਹੀ ਨਹੀਂ ਨਿਕਲ ਪਾਉਂਦਾ, ਸਾਹ ਹੀ ਨਹੀਂ ਆਉਂਦਾ।
ਸਰ, ਆਪਣੇ ਘਰ ਦੇ ਬਾਹਰ ਨਹੀਂ ਖੜ ਸਕਦੇ ਤੁਸੀਂ।
ਦੁਕਾਨ ਤੇ ਜਾਣਾ ਭਾਰੀ ਆ, ਦੁਕਾਨ ਤੇ ਨਹੀਂ ਜਾ ਸਕਦੇ।
ਰਿਸ਼ਤੇਦਾਰ ਜਦੋਂ ਆਉਂਦੇ ਫਿਰ ਉਹ
ਰਿਸ਼ਤੇਦਾਰ ਤਾਂ
ਰਿਸ਼ਤੇਦਾਰ
ਉਹ ਕਹਿੰਦੇ ਤੁਹਾਡੀ
ਅਗਲੇ
ਸਰ ਬਹੁਤ
ਗਲੀ, ਉਹ ਕਹਿੰਦੇ ਤੁਹਾਡੀ ਗਲੀ ਨਹੀਂ,
ਕਹਿੰਦੇ ਇੰਨਾ ਗੰਦ ਆ ਤੁਹਾਡੀ ਗਲੀ।
ਉਹ ਇਸ ਤਰ੍ਹਾਂ ਘਰ 'ਚ ਐਂਟਰੀ ਕਰਦੇ ਆ, ਜਿਹੜਾ ਵੀ ਆਉਂਦਾ ਨਾ ਵੀ ਭਾਈ ਤੁਹਾਡੀ ਗਲੀ, ਜਿਹੜਾ ਲੰਘਣ ਵਾਲਾ ਹਰ ਕੋਈ ਗਾਲਾਂ ਕੱਢ ਕੇ ਲੰਘ ਰਿਹਾ।
ਤੁਹਾਡੀ ਟੱਟੀਆਂ ਵਾਲੀ ਗਲੀ ਆ। ਉਹ ਕਹਿੰਦੇ ਉਹ ਕਹਿੰਦੇ ਤੁਹਾਡੀ ਗਲੀ ਨਹੀਂ, ਤੁਹਾਡੀ ਟੱਟੀਆਂ ਵਾਲੀ ਗਲੀ ਆ। ਅਸੀਂ ਨਾ ਸਾਡੇ ਅੰਦਰ ਰਿਸ਼ਤੇਦਾਰ ਆਉਣੇ ਬੰਦ ਹੋ ਗਏ ਆ, ਉਹ ਵਿੰਡੋ ਨਹੀਂ ਅਸੀਂ ਖੋਲ ਸਕਦੇ ਆਪਣੇ ਘਰ ਦੀ,
ਫਿਰ ਤੇ ਰਿਸ਼ਤੇ ਵੀ ਨਹੀਂ ਹੋਣੇ ਇਸ ਮਹੱਲੇ 'ਚ ਤਾਂ।
ਕਦੇ ਵੀ ਨਹੀਂ ਹੋਣੇ, ਵਿਆਹ ਹੀ ਨਹੀਂ ਹੋਣੇ।
ਹੁਣ ਤੁਸੀਂ ਆਪ ਹੀ ਕਿਹਾ ਕਿ ਟੱਟੀਆਂ ਵਾਲੀ ਗਲੀ ਆ ਇਹ।
ਹੁਣ ਹਾਰ ਗਏ ਉਹ ਇੱਕ ਇੱਕ ਕਰਕੇ ਸਰ,
ਅੱਛਾ, ਸ਼ਰਮ ਨਹੀਂ ਆਉਂਦੀ ਜਿਹੜੇ ਨੁਮਾਇੰਦਗੀ ਕਰਦੇ ਇਸ ਗਲੀ ਦੀ?
ਸਰ ਕਰਦੇ ਆ, ਅਸੀਂ ਆਪ ਫਿਰ ਆਪ ਆਪ ਪਾਣੀ ਸੁੱਟ ਕੇ ਸਾਰੀ ਸਾਫ਼ ਕਰੀਦੀ ਆ। ਜੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਇੱਥੇ ਜਮਾਦਾਰ ਲੱਗੇ, ਜਦ ਕੋਈ ਜਮਾਦਾਰ ਨਹੀਂ ਆਣਾ ਇੱਥੇ ਕੀ ਨਾ ਤੀਹ ਇੱਕ ਦਿਨ ਸਾਰੇ ਬਿਮਾਰ ਹੋਏ ਰਹਿੰਦੇ ਆ
ਉਹ ਵੀ ਜੇ ਥੋੜਾ ਥੋੜਾ ਡੱਕਾ ਨਿਕਲਦਾ ਰਹੇ ਤਾਂ ਚਲੋ
ਜਦੋਂ ਉਹਨਾਂ
ਹਨਾ।
ਗੰਦ ਨਹੀਂ ਪੈਂਦਾ ਨਾ।
ਦੀ ਜਦੋਂ ਉਹਨਾਂ ਦੀ ਕਮੇਟੀ ਤੱਕਰ ਸਾਡੇ ਨਾਲੀਆਂ 'ਚੋਂ ਜਮਾਂਦਾਰ ਨਹੀਂ ਲਵਾ ਸਕਦੇ ਤੇ ਸਾਡੀ ਹੈਲਪ ਕਿੱਦਾਂ ਕਰ ਸਕੂਗੇ? ਸਾਨੂੰ ਕੀ ਫਾਇਦਾ ਸਰਕਾਰਾਂ ਬਣਾਈਆਂ ਦਾ?
ਕਿਸੇ ਇੱਕ ਦੀ ਤਾਂ ਸੁਣੀ ਹੋਈ।
ਸਰਕਾਰਾਂ ਦੇ ਨਾਲ ਅਸੀਂ ਜੁੜਦੇ ਹਾਂ ਵੀ ਸਾਡੀ ਕੋਈ ਵਧੀਆ ਪੋਜੀਸ਼ਨ ਬਣੇ, ਸਾਡੀ ਗਲੀ ਵਧੀਆ ਬਣੇ।
ਮਾਤਾ ਜੀ, ਸਰਕਾਰ ਵੀ ਛੱਡੋ, ਜਿਹੜੇ ਤੁਹਾਡੇ ਨੁਮਾਇੰਦੇ ਆ ਨਾ, ਜਿਹੜੇ ਤੁਹਾਡੇ ਨੁਮਾਇੰਦੇ ਆ
ਹੈਂ, ਉਹਨੇ
ਨਹੀਂ ਨਹੀਂ, ਜਦੋਂ ਵੋਟ ਲੈਣ ਦੀ ਵਾਰੀ ਹੁੰਦੀ ਉਦੋਂ ਹੱਥ
ਦੇਖੋ
ਹੱਥ ਜੋੜਦੇ ਆ, ਉਹਦਾ ਕੋਈ ਪੁੱਛਦਾ ਨਹੀਂ।
ਜੋੜਦੇ ਆ, ਪੰਜ ਸਾਲ ਬਣ ਜਾਂਦੇ ਆ, ਮਗਰੋਂ ਕੋਈ ਪੁੱਛਦਾ ਨਹੀਂ ਵੀ ਕੋਈ ਗਲੀ 'ਚ ਬੰਦੇ ਰਹਿੰਦੇ ਨੇ ਤੇ
ਵੋਟ
ਇੱਕ ਨਾ
ਜਾਨਵਰ ਰਹਿੰਦੇ ਆ, ਜਾਨਵਰਾਂ ਨਾਲ ਵੋਟ ਤਾਂ ਚੱਲ ਪਾਉਣੀ ਆ।
ਪਾਣੀ ਪਾਣੀ ਅਸੀਂ ਕਿਹੜੀ ਵੇਚਣੀ, ਵੋਟ ਤਾਂ ਪਾਣੀ ਆ, ਪਰ ਵੋਟ ਦਾ ਸਾਨੂੰ ਫਾਇਦਾ ਤਾਂ ਦਿਖਾ ਲੈਣ ਸਾਡੀ ਗਲੀ ਚ ਆ ਕੇ ਵੀ ਕੀ ਆ।
ਜੀ ਮੈਂ ਜੀ ਜੀ
ਆਂਟੀ ਜੀ, ਅਸੀਂ ਸਾਰੇ ਹੈਗੇ ਆ ਪ੍ਰਾਈਵੇਟ ਨੌਕਰ, ਜੇ ਸਾਡੀ ਗਲੀ 'ਚ ਇੱਕ ਵੀ ਗਵਰਨਮੈਂਟ ਨੌਕਰ ਹੁੰਦਾ ਨਾ, ਕੋਈ ਗਵਰਨਮੈਂਟ EMPLOYEE ਹੁੰਦਾ, ਮੈਂ ਚੈਲੰਜ ਕਰਦੀ ਹਾਂ, ਹਰ ਰੋਜ਼ ਇੱਥੇ ਪਹੁੰਚਦੇ ਵਰਕਰ ਸਫਾਈ ਕਰਨ, ਜੋ ਸਾਡੇ ਸ਼ਹਿਰ ਦੀ ਹੈਗੀ ਹੈ ਅਸਲੀਅਤ। ਸਾਡੀ ਗਲੀ 'ਚ ਕੋਈ ਗਵਰਨਮੈਂਟ EMPLOYEE ਨਹੀਂ ਹੈ ਤੇ ਇਸ ਲਈ ਕਿਸੇ ਦੀ ਵੀ ਸੁਣਵਾਈ
ਜੀ ਜੀ ਮੈਮ, ਤੁਸੀਂ ਦੱਸੋ, ਆਪਣਾ ਪੱਖ ਦੱਸੋ, ਕੀ ਰੋਜ਼ਾਨਾ ਕੀ ਤਕਲੀਫ ਮਹਿਸੂਸ ਕਰਦੇ ਹੋ?
ਸਰ ਜੀ, ਇੱਥੇ ਤਾਂ ਬਹੁਤ ਗੰਦ ਆ, ਸਵੇਰ ਨੂੰ ਲੰਘ ਵੀ ਨਹੀਂ ਹੁੰਦਾ। ਮੈਂ ਸਵੇਰੇ ਕੰਮ ਤੋਂ ਆਈ, ਮਸੀਂ ਲੰਘੀ ਜਰਾਬਾਂ ਖੋਲ ਕੇ, ਤੇ ਬਹੁਤ ਗੰਦ ਸੀਗਾ ਸਵੇਰੇ, ਬਹੁਤ ਬੁਰਾ ਹਾਲ ਸੀ, ਬਿਮਾਰੀ ਲੰਘ ਨਹੀਂ ਹੁੰਦਾ ਸਵੇਰ ਨੂੰ, ਸਾਰਾ ਹੀ ਗਲੀ ਖਰਾਬ ਆ, ਕੋਈ ਨਹੀਂ ਆਉਂਦਾ ਜੀ ਇੱਥੇ ਦੇਖਣ।
ਇੱਕ ਮਿੰਟ ਮਤ, ਇੱਕ ਮਿੰਟ ਜੀ। ਆਹ ਜਰਾ ਆਪਾਂ ਨਾ ਪੁਆਇੰਟ ਸਮਝੀਏ, ਕਹਿੰਦੇ ਸਵੇਰੇ ਲੰਘਣਾ ਸੀਗਾ, ਜਰਾਬਾਂ ਖੋਲ ਕੇ ਲੰਘੀ, ਇੰਨਾ ਕਹਿੰਦੇ ਗੰਦ ਸੀ ਇੱਥੇ।
ਕੇ ਆਉਣਾ ਪੈਂਦਾ ਉੱਪਰੋਂ ਦੀ, ਕਈ ਵਾਰੀ ਘੁੰਮ ਕੇ ਆਉਣਾ ਪੈਂਦਾ, ਗਲ- ਨਾਲੀਆਂ ਭਰ ਜਾਂਦੀਆਂ।
ਮੈਂ ਤੁਹਾਡੇ ਕੋਲ ਵੀ ਆ ਗਿਆ ਇੱਕ ਮਿੰਟ। ਜੀ, ਤੁਸੀਂ ਤੁਹਾਡੀ ਫੈਮਿਲੀ ਨੇ ਕਾਲ ਕਰਕੇ ਬੁਲਾਇਆ ਸਾਨੂੰ, ਮੜ ਦਿੱਕਤ ਤੁਸੀਂ ਪਰੇਸ਼ਾਨੀ ਵੀ ਸਮਝਾਓ।
ਹਾਂਜੀ ਹਾਂਜੀ। ਦਿੱਕਤ ਸਾਨੂੰ ਇਹ ਹੈ ਵੀ ਘੱਟੋ ਘੱਟ ਵੀ ਦੋ ਤਿੰਨ ਸਾਲ ਹੋ ਗਏ ਜੀ ਆਹੀ ਸਾਨੂੰ ਚੱਕਰ 'ਚ ਪਏ ਨੂੰ। ਅਤੇ ਇੱਕ ਜਿਹੜਾ ਗਟਰ ਹੈ ਨਾ ਜਿਹੜਾ ਸਾਰਾ ਹੀ ਉਹ ਇੱਧਰਲੇ ਪਾਸੇ ਦਾ ਗਟਰ ਆ, ਉਹ ਸਾਰਾ ਹੀ ਇਸ ਨਾਲੀ ਦੇ ਵਿੱਚ ਸਿੱਟਿਆ ਆ।
ਤੁਹਾਡੇ ਕੋਲ ਆ ਗਏ ਜੀ,
ਸਵੇਰ ਨੂੰ ਸਾਡੇ ਕੋਲ ਨੌ ਦਸ ਵਜੇ ਤੱਕ ਨੌ ਦਸ ਵਜੇ ਤੱਕ ਇੱਥੇ ਗੰਦ ਪੂਰਾ ਹੁੰਦਾ ਵਾ, ਜਿੰਨਾ ਚਿਰ ਕੋਈ ਜਦੋਂ ਕੰਮਾਂ 'ਤੇ ਜਾਣ ਵਾਲੇ ਬੰਦੇ ਹੁੰਦੇ ਆ।
ਆ ਗਏ ਮਾਤਾ ਜੀ, ਤੁਹਾਡੇ ਕੋਲ ਆ ਗਏ, ਬਾਕੀ ਵੀ।
ਉਸ ਤੋਂ ਬਾਅਦ ਦੁਪਹਿਰ ਨੂੰ ਇੱਕ ਡੇਢ ਵਜੇ ਪੂਰਾ ਇੱਥੇ ਦੂਆ ਹੁੰਦਾ, ਗੰਦ ਹੁੰਦਾ ਜੀ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਤਾਂ ਫਿਰ ਹੁੰਦਾ ਹੀ ਆ ਜੀ, ਪੰਜ ਵਜੇ ਸ਼ੁਰੂ ਹੋ ਜਾਂਦਾ ਵਾ।
ਫਿਰ ਰੋਟੀ ਕਿੱਦਾਂ ਖਾਣੀ ਉਹਦੇ ਅੰਦਰ ਇੰਨੀ ਸਮੈਲ ਆਉਂਦੀ ਹੈ, ਕਚੈ ਕਚੈਨ ਨਹੀਂ ਆਉਂਦੀ
ਬਸ ਤੁਸੀਂ ਦੇਖ ਲਓ।
ਆਉਂਦੀ ਆ, ਬਹੁਤ ਜ਼ਿਆਦਾ ਆਉਂਦੀ, ਕੀ ਕਰੀਏ ਹੁਣ, ਭੁੱਖੇ ਥੋੜਾ ਮਰ ਜਾਣਾ।
ਘਰ ਛੱਡ ਕੇ ਘਰ ਛੱਡ ਕੇ ਕਿੱਥੇ ਜਾਣਾ ਸੀ?
ਇਹ ਤਾਂ ਨਾਲੀਆਂ ਸਾਫ਼ ਕਰਨ ਨੇ ਭੇਜਣੇ ਚਾਹੀਦੇ, ਇੱਥੇ ਆਉਂਦੇ ਹੀ ਨਹੀਂ। ਇਹਨਾਂ ਨੇ ਇਹ ਨਹੀਂ ਸਮਝਿਆ ਤੇ ਬੰਦੇ ਥੋੜਾ ਇਹਨਾਂ ਜਾਨਵਰ ਸਮਝੇ ਆ। ਜਮਾਦਾਰ ਕਹਿ ਦਿੰਦੇ ਆ ਜੀ ਆਪ ਝਾੜੂ ਮਾਰ ਲਓ, ਕਰ ਲਓ, ਸੌ ਦੋ ਸੌ ਰੁਪਇਆ ਦੇ ਦਿਓ।
ਐਸੇ ਚੱਕਰ ਵੀ ਨਹੀਂ ਜਮਾਦਾਰ ਆਉਂਦਾ, ਉਸ ਗਲੀ 'ਚ ਵੀ ਨਹੀਂ ਆਉਂਦਾ ਹੈਗਾ, ਮਾੜਾ ਮੋਟਾ ਕਰਦਾ ਹੈਗਾ।
ਜੀ। ਹਾਂ, ਮੈਨੂੰ ਮਾੜੇ ਇਹਨਾਂ ਨਾਲ ਵੀ ਗੱਲ ਕਰਨ ਦਿਓ ਜੀ। ਜੀ ਮਾਤਾ ਜੀ, ਇੱਕ ਮਿੰਟ ਮਾਤਾ ਜੀ, ਆ ਤੁਸੀਂ ਬਿਲਕੁਲ ਜਿੱਥੇ ਬੈਠੇ ਆ ਇਹਦੇ ਨਾਲੋਂ ਵੀ ਬਹੁਤ ਸਮੈਲ ਆ ਰਹੀ ਆ। ਹੁਣ ਜਿਵੇਂ ਇਹਨਾਂ ਨੇ ਗੱਲ ਕੀਤੀ ਮੈਮ ਉਹਨਾਂ ਨੇ ਕਿ ਸ਼ਾਮ ਨੂੰ ਬਜ਼ੁਰਗਾਂ ਦਾ ਦਿਲ ਵੀ ਕਰਦਾ ਮਾੜੀ ਸੈਰ ਕਰੀਏ, ਜਾਂ ਭੈਣਾਂ ਦਾ ਦਿਲ ਕਰਦਾ ਆਪਸ 'ਚ ਬਹਿ ਕੇ ਗੱਲ ਕਰੀਏ,
ਕੋਈ ਨਿਕਲਦੇ ਦਰਵਾਜ਼ੇ ਹੀ ਨਹੀਂ ਖੋਲਦੇ ਹੈਗੇ। ਦਰਵਾਜ਼ੇ ਕਿਆ ਖੋਲਣੇ, ਬਾਹਰ ਗੰਦੇ ਹੀ ਦੇਖਣਾ। ਗੰਦ ਦੇ ਵਿੱਚ ਕਿਹੜਾ ਲੰਘ ਲਊਗਾ ਇੱਥੇ?
ਸਾਡੀ ਸੁਣਦਾ ਨਹੀਂ ਕੋਈ।
ਸੁਣਦਾ ਨਹੀਂ ਕੋਈ ਵੀ।
ਬੱਚਿਆਂ ਨੂੰ ਵੀ ਨਹੀਂ ਬਾਹਰ ਆਣ ਦਿੰਦੇ
ਨਹੀਂ, ਅਸੀਂ ਨਹੀਂ ਬੱਚਿਆਂ ਨੂੰ ਬਾਹਰ ਆਉਣ ਦਿੰਦੇ ਹੈਗੇ।
ਜੀ। ਨਿੱਕੂ ਰਾਮ ਜੀ, ਹੁਣ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਲੱਦੜ ਸਾਹਿਬ ਨੇ ਮੈਨੂੰ ਤਸਵੀਰ ਦਿਖਾਈ ਆ, ਉਹ ਜਦੋਂ ਅਸੀਂ ਦੇਖਦੇ ਆ ਬੜੀ ਨਿਰਾਸ਼ਾ ਹੁੰਦੀ ਹੈ ਔਰ ਮਨ 'ਚ ਸਵਾਲ ਬੜੇ ਸਾਰੇ ਆਉਂਦੇ ਆ ਕਿ ਅਸੀਂ ਕਿਹੜੇ ਜ਼ਮਾਨੇ 'ਚ ਰਹਿ ਰਹੇ ਹਾਂ। ਮਤਲਬ ਪਿਛਲਾ ਜ਼ਮਾਨਾ ਫਿਰ ਵੀ ਚੰਗਾ ਹੋਣਾ, ਐਦਾਂ ਦੁਰਗਤੀ ਤਾਂ ਨਹੀਂ ਹੁੰਦੀ ਕਿ ਪੀਣ ਵਾਲਾ ਪਾਣੀ ਦਾ ਪਾਈਪ ਆ ਉਹ ਲੀਕ ਕਰ ਰਿਹਾ ਤੇ ਉਹਦੇ ਉੱਪਰ ਟੱਟੀਆਂ ਜਿਹੜੀਆਂ ਲੰਘਦੀਆਂ ਪਈਆਂ। ਮਤਲਬ ਜੇ ਆਪਾਂ ਪ੍ਰੋਬਲਮ ਨੂੰ ਸਮਝੀਏ, ਇਹ ਤਾਂ ਫਿਰ ਜ਼ਹਿਰ ਪੀ ਰਹੇ ਆ, ਇਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣਗੀਆਂ ਜੀ।
ਕਿੰਨੇ ਟਾਈਮ ਤੋਂ ਪੀਣ ਵਾਲਾ ਪਾਣੀ ਗੁਰਦੁਆਰੇ ਤੋਂ ਭਰ ਕੇ ਲਿਆ ਰਹੇ ਨੇ।
ਦੇਖੋ, ਜਿਹੜਾ ਇਹ- ਇਸ ਵਾਰਡ ਦਾ ਐਮਸੀ ਆ, ਇਹ ਜਿੰਨੇ ਵੀ ਇਸ ਵਾਰਡ ਦੇ ਸਾਥੀ ਆ, ਉਹਨਾਂ ਨੂੰ ਸਮੱਸਿਆ ਅ, ਦੱਸਦੇ ਆ ਜਾ ਕੇ, ਉਹ ਸਿਰਫ ਇਹਨਾਂ ਨੂੰ ਮਿੱਠੀ ਗੋਲੀ ਦੇ ਕੇ ਤੋਰ ਦਿੰਦਾ ਆ ਲਗਭਗ।
ਪਰ ਇੰਨੇ ਗੰਦੇ ਪਾਣੀ 'ਚ ਮਿੱਠੀ ਗੋਲੀ ਹਜਮ ਨਹੀਂ ਹੋਣੀ।
ਨਹੀਂ, ਪਰ ਹੁਣ ਇਹ ਵਿਚਾਰੇ ਜਿੱਦਾਂ ਤੁਹਾਨੂੰ ਪਤਾ ਹੀ ਆ, ਮਾਤਰ ਸਾਥੀ ਲੋਕ ਆ, ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ। ਜੇਕਰ ਇਹ ਸਾਰੇ ਹੀ ਜੇਕਰ ਸਾਰੇ ਹੀ ਇਹ ਲੋਕ ਜਿਹੜੇ ਜੇ ਉਹਨਾਂ ਨੂੰ ਕਹੇ ਵੀ ਭਾਈ ਅਸੀਂ ਤੁਹਾਡੇ ਘਰਾਂ 'ਚ ਰਹਿਣਾ ਆ, ਤੁਸੀਂ ਇੱਕ ਘੰਟਾ ਵੀ ਇੱਥੇ ਰਹਿ ਕੇ ਰਹਿ ਕੇ ਦੱਸੋ, ਫੇਰ ਮੈਨੂੰ ਲੱਗਦਾ ਫੇਰ ਮੈਨੂੰ ਲੱਗਦਾ ਇਹ ਮਸਲਾ ਹੱਲ ਹੋ ਸਕਦਾ ਆ।
ਮੈਮ ਰੁਕੋ ਰੁਕੋ, ਇੱਕ ਮਿੰਟ ਰੁਕੋ ਜੀ। ਆਹ ਪੁਆਇੰਟ ਆ, ਆਹ ਪੁਆਇੰਟ ਆ ਕਿ ਜਿਹੜੇ ਤੁਹਾਡੇ ਨੁਮਾਇੰਦੇ ਆ, ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਕੋਈ ਹੋਵੇ, ਉਹਨੂੰ ਕੋਈ ਇੱਕ ਦਿਨ ਇੱਥੇ ਰਹਿਣਾ ਤੂੰ, ਇੱਕ ਦਿਨ ਤੂੰ ਇੱਧਰ ਰਹਿਣਾ, ਇੱਕ ਦਿਨ ਤੂੰ ਉਸ ਘਰ 'ਚ ਰਹਿਣਾ, ਤੇਰੇ ਘਰ 'ਚ ਅਸੀਂ ਰਹਾਂਗੇ।
ਹਾਂਜੀ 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 ਦੇਖੋ ਜੀ, ਇਹ ਜਦੋਂ ਵੀ ਜਦੋਂ ਵੀ ਅਸੀਂ ਇੱਧਰ ਜੀ ਲੰਘੀ ਦਾ, ਇਹ ਕੱਲਾ ਕੱਲਾ ਜਿਹੜਾ ਘਰ ਵਾ ਇੱਥੇ, ਜਿਹੜਾ ਜਾਣੀ ਕਿ ਜਿਹੜੀ ਲੈਟਰਿੰਗ ਆ ਉਹ ਸੜਕ ਤੇ ਹੁੰਦੀ ਆ।
ਫੇਰ ਪਤਾ ਲੱਗੂ।
ਇਹ ਹੁਣ ਵੀ ਧੋਤੀ ਆ, ਹੁਣ ਵੀ ਧੋਤੀ ਆ। ਤੇ
ਸ਼ੁਕਰ ਧੋਤੀ ਨੇ, ਸਾਡੇ ਕੈਮਰਾਮੈਨ ਨੇ ਉਲਟੀਆਂ ਕਰਨ ਲੱਗ ਪਣੀਆਂ ਸੀ।
ਹਾਂਜੀ, ਦੇਖੋ ਇਹ ਇਹ ਇੱਥੇ ਅੱਜ ਤਾਂ
ਆ ਇੱਕ ਮਿੰਟ ਜੀ, ਕੀ ਕਹਿੰਦੇ?
ਭਾਜੀ ਦੀ ਫੋਟੋ ਦਿਖਾਓ ਪਹਿਲਾਂ ਉਹਨਾਂ ਨੂੰ ਤਾਂ ਮੈਂ ਕਿਹਾ ਪਹਿਲਾਂ ਹੀ ਮੂੰਹ ਬੰਨਿਆ ਆ।
ਦੇਖੋ ਕੈਮਰਾਮੈਨ ਨੇ ਮੂੰਹ ਬੰਨਿਆ, ਪਰ ਮੈਂ ਖੜਾ ਆਪਣੀ ਡਿਊਟੀ ਦੇ ਰਿਹਾ।
ਦੇਖੋ ਜਿਹੜੀ ਮਤਲਬ ਇੱਥੇ ਦੀ ਹੁਣ ਤੁਸੀਂ ਜਿਹੜੀ ਹਾਲਾਤ ਦੇਖ ਲਓ, ਜੇਕਰ ਇੱਕ ਵਾਰੀ ਇਹਨਾਂ ਦੇ ਕਿਸੇ ਦੇ ਵੀ ਘਰ ਕੋਈ ਰਿਸ਼ਤੇਦਾਰ ਭਰਾ ਜਾਂ ਭਰਜਾਈ ਜਾਂ ਮਾਮਾ ਆ ਜਾਂਦਾ, ਉਹ ਮੁੜ ਕੇ ਨਹੀਂ ਆਉਂਦਾ ਹੈਗਾ।
ਨਹੀਂ ਨਹੀਂ, ਸਾਡੇ ਤਾਂ ਰਿਸ਼ਤੇਦਾਰ ਬਾਹਰੋਂ ਆਏ ਹੋਏ ਆ, ਉਹ ਕਹਿੰਦੇ ਅਸੀਂ ਨਹੀਂ ਆਉਣਾ ਜਦ ਤੱਕ ਤੁਹਾਡੀ ਗਲੀ ਨਹੀਂ ਸਾਫ਼ ਹੁੰਦੀ।
ਤੇ ਮੈਂ ਤੇ ਮੈਂ ਇਹਨਾਂ ਨੂੰ ਇਹੀ ਗੱਲ ਚਾਹਨਾ ਆ ਜਾਂ ਪ੍ਰਸ਼ਾਸਨ ਨੂੰ ਵੀ ਦੱਸਣੀ ਚਾਹਨਾ ਆ, ਜੇ ਪ੍ਰਸ਼ਾਸਨ ਨੇ ਆਹੀ ਹਾਲਾਤ ਰੱਖੇ, ਆਹੀ ਹਾਲਾਤ ਰਹਿਣ ਦਿੱਤੇ, ਤੇ ਅਸੀਂ ਜਿਹੜਾ ਪੂਰਾ ਮਹੱਲਾ ਆ ਜਿਹੜਾ ਉਹ ਇਕੱਠਾ ਕਰਕੇ ਜਾਂ ਜਿਹੜਾ ਇੱਥੇ ਦਾ ਨੁਮਾਇੰਦਾ ਆ ਉਹਦੇ ਘਰ ਬਹਿ ਜਾਣਾ ਜਾਂ ਕਮੇਟੀ ਘਰ ਬਹਿ ਜਾਣਾ।
ਨਹੀਂ, ਏਦਾਂ ਏਦਾਂ ਨਾ ਕਰੋ, ਏਦਾਂ ਨਾ ਕਰੋ। ਤੁਸੀਂ ਉੱਥੇ ਕਮੇਟੀ ਘਰ ਨਾ ਜਾ ਕੇ ਬੈਠੋ, ਜਿਹੜਾ ਤੁਹਾਡਾ ਐਮਸੀ ਆ ਜਾਂ ਤੁਹਾਡਾ ਨੁਮਾਇੰਦਾ ਉਹਨੂੰ ਲਿਆ ਕੇ ਇੱਥੇ ਬਿਠਾਓ, ਉਹਦੀ ਕੁਰਸੀ ਡਾਓ ਉੱਥੇ ਗਟਰ ਦੇ ਮੂਹਰੇ, ਤੂੰ ਕਹੇ ਇੱਥੇ ਬਹਿ। ਭਾਜੀ ਜਿਹੜੀ ਤਸਵੀਰ ਮੈਨੂੰ ਦਿਖਾਈ ਉਹਨੂੰ ਐਕਸਪਲੇਨ ਕਰੋ ਮਾੜਾ ਜਿਹਾ। ਤਸਵੀਰ ਆ ਨਿੱਕੂ ਰਾਮ ਜੀ ਆਓ ਬੈਠ ਤਸਵੀਰ ਨਹੀਂ, ਤੁਸੀਂ ਤਸਵੀਰ ਦਿਖਾਓ, ਕਿਉਂਕਿ ਕਈ ਵਾਰੀ ਸੈਂਸਿਟਿਵ ਇਸ਼ੂ ਆਏ ਨਾ, ਫਿਰ ਵੀਡੀਓ ਕਰਪਟ ਹੋ ਜਾਂਦੀ ਹੈ।
ਮੈਂ ਤੁਹਾਨੂੰ ਮੌਕਾ ਦਿਖਾ ਦਿੰਦੇ ਆ, ਨਾਲੇ ਗਲੀ ਦੇ ਵਿੱਚ ਆ।
ਆਹ ਦੇਖੋ, ਆਹ ਮਾੜੇ ਨੂੰ ਐਕਸਪਲੇਨ ਕਰੋ ਲੱਦੜ ਸਾਹਿਬ।
ਆ ਦੇਖੋ ਜੀ, ਵਿੱਚੇ ਹੀ ਸੀਵਰੇਜ ਆ, ਉਹਦੇ ਵਿੱਚੇ ਵਾਟਰ ਸਪਲਾਈ ਚੱਲ ਰਹੀ ਆ, ਔਰ ਆ ਦੇਖੋ ਪੈਪ ਟੁੱਟਿਆ ਹੋਇਆ। ਔਰ ਜਿਹਨਾਂ ਜਿਨ੍ਹਾਂ ਦਾ ਘਰ ਆ ਨਾ, ਉਹ ਇੰਨੇ ਕੁ ਮਾਤੜ ਸਾਠੀ ਆ, ਉਹ ਠੀਕ ਨਹੀਂ ਕਰਾ ਸਕਦੇ ਕੋਲੋਂ। ਤੇ ਉਹਨਾਂ ਨੇ ਉਹਨਾਂ ਨੇ ਇੰਨਾ ਕੁ ਨਾ ਇਹਨਾਂ ਦੀ ਮਿੰਨਤ ਤਰਲਾ ਕੀਤੀ ਕਮੇਟੀ ਘਰ ਵਾਲਿਆਂ ਦੀ।
ਸ਼ਰਮ ਨਹੀਂ ਆਉਂਦੀ ਜੀ ਉਹਨਾਂ ਨੂੰ? ਇਹਦਾ ਖਰਚਾ ਕਿੰਨਾ ਜੀ?
ਉਹਨਾਂ ਨੂੰ ਦੱਸਿਆ ਕਿ ਵੀ ਵੀਹ ਪੱਚੀ ਹਜ਼ਾਰ ਰੁਪਏ ਲੱਗਣਾ, ਕੋਲੋਂ ਲਾ ਲਓ। ਆ ਮੈਂ ਤੁਹਾਨੂੰ ਲੈ ਕੇ ਜਾਣਾ, ਮੈਂ ਲੈ ਕੇ ਜਾਣਾ ਜ਼ਰੂਰ ਉਹਨਾਂ ਦੇ ਘਰ।
ਚਲੋ ਮੈਂ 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 ਕਹਿੰਦਾ ਜੀ, ਜੇ ਨਗਰ ਕੌਂਸਲ ਸਾਨੂੰ ਲਿਖ ਕੇ ਦੇ ਦੇਵੇ, ਨਗਰ ਕੌਂਸਲ ਨਹੀਂ ਕਰਾ ਸਕਦੀ, ਅਸੀਂ ਆਪਣੇ ਚੈਨਲ ਵੱਲੋਂ ਕਰਾ ਦਿੰਦੇ ਹਾਂ।
ਨਹੀਂ,
ਜੇ ਐਮਸੀ ਵੀ ਨਹੀਂ ਕਰਵਾ ਸਕਦਾ, ਨਗਰ ਕੌਂਸਲ ਵੀ ਨਹੀਂ ਕਰਾ ਸਕਦੀ, ਆ ਵੀਹ ਹਜ਼ਾਰ ਦਾ ਖਰਚਾ ਸਾਡਾ ਚੈਨਲ ਕਰ ਦੂਗਾ, ਤੁਸੀਂ ਸਾਨੂੰ ਜ਼ਿੰਮੇਵਾਰੀ ਦੇ ਦਿਓ, ਪਰ ਲਿਖ ਕੇ ਦੇਣ ਕਿ ਅਸੀਂ ਨਹੀਂ ਕਰ ਸਕਦੇ।
ਆਹ ਦੇਖੋ, ਸ਼ਾਮੀ ਜਦੋਂ ਪਾਣੀ ਆਇਆ ਉਦੋਂ ਦੇਖੋ ਪਾਣੀ ਦਾ ਹਾਲ, ਵਿੱਚ ਵਿੱਚੇ ਸੀਵਰੇਜ ਆ।
ਇਹ ਪੀਣ ਵਾਲਾ ਪਾਣੀ ਹੈ
ਹਾਂਜੀ ਹਾਂਜੀ, ਵਿੱਚੇ ਗਟਰ ਵਾ ਤੇ ਵਿੱਚੇ ਦੂਜਾ ਪੀਣੇ ਵਾਲਾ ਪਾਣੀ ਚੱਲ ਰਿਹਾ। ਔਰ ਉਹ ਉਹ ਇੰਨਾ ਕੁ ਮਾਤੜ ਆ, ਉਹਨਾਂ ਕੋਲ ਤੁਰ ਵੀ ਨਹੀਂ ਹੁੰਦਾ। ਉਹਨਾਂ ਦੇ ਉਹਨਾਂ ਦੇ ਜਿਹੜਾ ਬੱਚਾ ਉਹ ਵੀ ਸਿੱਧਾ ਜਿਹਾ, ਜ਼ਿਆਦਾ ਠੀਕ ਮਚੋਰ ਨਹੀਂ ਹੈਗਾ ਨਾ, ਤੇ ਉਹ ਰੋਜ਼ ਬਾਲਟੀਆਂ ਭਰਦੇ ਆ।
ਭਾਜੀ, ਇੱਦਾਂ ਦਾ ਪਾਣੀ ਪੀ ਕੇ, ਇੰਨਾ ਦਾ ਪਾਣੀ ਪੀ ਕੇ ਅਗਲੇ ਬੱਚੇ ਵੀ ਉੱਦਾਂ ਦੇ ਹੋਣੇ ਆ।
ਕੱਲ ਮੈਂ ਇਸ ਏਰੀਏ ਦੇ ਵਿੱਚ ਘੁੰਮਿਆ ਤਾਂ ਉੱਥੇ ਸਫਾਈ ਕਰਦੇ ਸੀ ਸਫਾਈ ਕਰਮਚਾਰੀ। ਚਲੋ ਉਹਨਾਂ ਦੀ ਡਿਊਟੀ ਉਹਨਾਂ ਨੇ ਵਧੀਆ ਕੀਤੀ, ਪਰ ਉਹਨਾਂ ਨੇ ਜਦੋਂ ਗਾਹਾਂ ਜਾ ਕੇ ਉਹਨਾਂ ਨੇ ਦਿਖਾਇਆ, ਕਹਿੰਦੇ ਦੇਖੋ ਹਾਲ।
ਦੇਖੋ ਸਫਾਈ ਕਰਮਚਾਰੀ ਵਿਚਾਰੇ ਕੀ ਕਰਨਗੇ ਜਦ ਅੰਦਰ ਪਾਣੀ ਲੀਕ ਕਰ ਰਿਹਾ ਹੈ।
ਮੈਂ ਤੁਹਾਨੂੰ ਨਾ ਇੱਕ ਬੇਨਤੀ ਕਰੂੰਗਾ, ਇੱਕ ਵਾਰ ਇਹਨਾਂ ਦੇ ਆ ਜਾ ਕੇ ਆਣਾ, ਨਾਲੇ ਹੀ ਆ ਗਲੀ ਪਿੱਛੇ।
ਜਿੱਥੇ ਨਾ ਗਟਰ ਦਾ ਪਾਣੀ ਚੱਲਦਾ ਵਿੱਚ ਆਹ ਨਾਲੀਆਂ ਦੇ ਵਿੱਚ, ਆ ਜਿਹੜਾ ਪਾਣੀ ਆਉਂਦਾ ਨਾ, ਇਹ ਗਟਰ ਦਾ ਹੀ ਆ ਜੀ। ਤੇ ਇਹਦੇ ਘਰ ਦੇ ਪਿਛਲੇ ਪਾਸੇ ਘਰ ਇਹਨਾਂ ਦਾ, ਔਰ ਉਹਨਾਂ ਕੋਲ ਤੁ- ਤੁਰਿਆ ਵੀ ਨਹੀਂ ਜਾਂਦਾ ਉਹਨਾਂ ਕੋਲ, ਕਿੱਥੇ ਜਾਣ ਉਹ।
ਬਹੁਤ ਔਖਾ ਆ।
ਉਹਨਾਂ ਨੇ ਜੇਈ ਨੂੰ ਵੀ ਕੰਪਲੀਟ ਕਮੇਟੀ ਘਰ ਲਿਖਾਤੀ, ਪਤਾ ਨਹੀਂ ਕਿੱਥੇ ਤੇ ਕਿੱਥੇ ਤੱਕ ਉਹ ਵਿਚਾਰੇ ਜਾ ਕੇ ਆਏ ਆ, ਉਹਨਾਂ ਦਾ ਹੱਲ ਨਹੀਂ ਹੋਇਆ।
ਆਪਾਂ ਕਿੰਨੀ ਵਾਰੀ ਗਏ ਆ ਕਮੇਟੀ ਘਰ ਅਸੀਂ
ਹੁਣ ਇਸ ਗਲੀ ਦੀ ਤੁਸੀਂ ਗੱਲ ਕਰਦੇ ਨਾ ਵੀ ਇਹ ਲੋਕ ਕਿੱਦਾਂ ਰਹਿੰਦੇ, ਇਹ ਐਨੇ ਕ ਐਨੇ ਲੈਣ ਲੋਨ ਨਹੀਂ ਹੈਗੇ ਵੀ ਇੱਥੋਂ ਵੇਚ ਕੇ ਬਾਹਰ ਚੱਲ ਜਾਣ।
ਕਮੇਟੀ ਘਰ ਗਏ, ਬੱਲੂ ਉਹਦੇ ਕੋਲ ਗਏ, ਉਹ ਬੱਲੂ ਤਾਂ ਕੱਲੀ ਗੱਲਾਂ ਪਹੁੰਚ ਗਈਆਂ।
ਇਹਨਾਂ ਦਾ ਉਨਾ ਕੇ ਕੰਮ ਆ ਸਾਰੇ, ਹੈ ਨਾ, ਸਾਰੇ ਦਿਹਾੜੀਦਾਰ ਹੀ ਆ ਇੱਥੇ, ਕੋਈ ਲੈਣ ਲੋਨ ਨਹੀਂ ਹੈਗਾ, ਇਹ ਤਦੇ ਇੱਥੇ ਰਹਿੰਦੇ ਆ।
ਜੇ ਹੁੰਦਾ ਤਾਂ ਚੱਲਣਾ ਜਾਂਦੇ।
ਸੋਨੂ ਭਾਜੀ, ਅੱਜ ਤਾਂ ਇੰਨਾ ਕੁ ਖੜ ਹੁੰਦਾ ਆ, ਅੱਜ ਇਹ ਧੋਤਿਆ ਸਵਾਰਿਆ ਕਰਕੇ ਇੰਨਾ ਕੁ ਖੜ ਹੁੰਦਾ, ਨਹੀਂ ਇੰਨਾ ਵੀ ਨਹੀਂ ਖੜ ਹੁੰਦਾ। ਇੱਥੇ ਕਦੀ ਦਰਵਾਜ਼ਾ ਨਹੀਂ ਖੋਲਿਆ ਜਾਂਦਾ।
ਜਾਣੀ ਜਿੰਨੇ ਵੀ ਇਸ ਵਾਰਡ ਦੇ ਆ, ਸਾਰੀਆਂ ਗਲੀਆਂ ਦਾ ਇਹੀ ਹਾਲਾਤ ਆ, ਇਸ ਗਲੀ ਦਾ ਜਾਣੀ ਜ਼ਿਆਦਾ ਹਾਲਾਤ ਆ। ਬਾਕੀ ਜਿਹੜਾ ਨਾ ਤੁਸੀਂ ਪ੍ਰਸ਼ਾਸਨ ਨੂੰ ਬਹੁਤ ਵਧੀਆ ਕਿਹਾ ਵੀ ਲੇਖੇ ਦੇ ਦੇਣ ਵੀ
ਅੱਜ ਤੋਂ
ਲਿਖ ਕੇ ਦੇ ਦੇਵੇ।
ਅਸੀਂ ਤੁਹਾਡਾ ਚੈਨਲ ਉਹਦੇ ਨਾਲ ਜਾਣੀ ਦਸ ਹਜ਼ਾਰ ਰੁਪਈਆ ਅਸੀਂ ਦੇਵਾਂਗੇ ਨਾਲ।
ਲਓ ਜੀ, ਸਾਢੇ ਦਸ ਘਟ ਗਏ ਆ।
ਹਾਂਜੀ ਹਾਂ, ਕੋਈ ਗੱਲ ਨਹੀਂ ਪਤਾ, ਅਸੀਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਤੁਹਾਡਾ ਜਿਹੜਾ ਚੈਨਲ ਆ, ਜੇ ਕਿਸੇ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਤੁਹਾਡਾ ਚੈਨਲ ਜਿਹੜਾ ਆ ਉਹ ਮ- ਮਜ਼ਦੂਰਾਂ ਕਿਸਾਨਾਂ ਦਾ ਚੈਨਲ ਆ, ਉਹ ਮਸਲੀ ਅ, ਫਟਾਫਟ ਜਿਹੜਾ ਮਸਲਾ ਹੱਲ ਹੁੰਦਾ ਆ।
ਜੀ ਜੀ
ਹਾਂਜੀ।
ਇੱਕ ਵਾਰ ਮੌਕਾ ਜ਼ਰੂਰ ਦੇਖਿਓ ਤੁਸੀਂ।
ਜੀ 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 ਮਾਤਾ, ਕਰ ਲਓ ਗੱਲ ਹੁਣ।
ਨਹੀਂ, ਮੈਂ ਤਾਂ ਇਹ ਕਹਿੰਦੀ ਆ ਵੀ ਉਹਨਾਂ ਨੂੰ ਸਮਾਂ ਕੇ ਚਾਹੀਦਾ ਆ ਵੀ ਤੁਸੀਂ ਸਾਡੇ ਨਾਲ ਖੜੇ, ਉਹ ਨਹੀਂ ਖੜ ਸਕਦੇ? ਜੇ ਰਲ ਮਿਲ ਕੇ ਆਪਾਂ ਸਾਰੇ ਖੜੀਏ, ਸਾਡੀ ਗਲੀ ਕਿਉਂ ਨਹੀਂ ਵਧੀਆ ਹੋ ਸਕਦੀ? ਨਾ ਚਾਹੀਦਾ ਉਹਨਾਂ ਨੂੰ ਕਰਨਾ।
ਜੀ ਜੀ
ਕਿੰਨੀ ਕੁ ਵਾਰੀ ਜਾਈਏ ਨਾ ਸਾਡੇ ਜਮਾ
ਮੈਡਮ ਨੇ ਜਿਹੜੀ ਗੱਲ ਕਹੀ ਸੀ ਨਾ, ਮੈਂ ਉਹ ਤੁਸੀਂ ਮਾੜਾ ਦੱਸ ਦਿਓ ਇੱਕ ਵਾਰੀ, ਉਹ ਜਦੋਂ ਕਹਿੰਦੇ ਕਿ ਅਸੀਂ ਪਾਣੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਨੇ ਪੀਣ ਵਾਲਾ ਵੀ, ਉਹ ਮਾੜਾ ਸਿਰ ਨਾਲ ਸਮਝਾ ਦਿਓ ਇੱਕ ਵਾਰੀ।
ਹਾਂਜੀ, ਇਹ ਸਾਡੀ ਪਿਛਲੀ ਗਲੀ ਦੇ ਸਾਰੇ ਹੀ ਲੈ ਕੇ ਆਉਂਦੇ ਗੁਰਦੁਆਰੇ ਤੋਂ ਪਾਣੀ, ਸਾਰੇ ਗੁਰਦੁਆਰਾ ਸਾਹਿਬ ਤੋਂ
ਅੱਜ
ਸਾਰੇ ਲੈ ਕੇ ਆਉਂਦੇ।
ਪਾਣੀ ਲੈ ਕੇ ਆਉਂਦੇ ਆ।
ਨਾ ਸਵੇਰੇ ਆ ਕੇ ਦੇਖੋ, ਸਾਰੇ ਸਾਰਿਆਂ ਨੇ ਮੇਰੇ ਖਿਆਲ ਨਾਲ ਨਾ ਵੀਹ ਵੀਹ ਲੀਟਰ ਦੀਆਂ ਕੈਨੀਆਂ ਰੱਖੀਆਂ।
ਪੀਣ ਵਾਲਾ ਇੱਥੇ ਪਾਣੀ ਹੈ ਹੀ ਨਹੀਂ ਸਾਫ਼।
ਜਿਹਨਾਂ ਜਿਨ੍ਹਾਂ ਨੇ ਵੋਟਾਂ ਮੰਗਣੇ ਉਹਨਾਂ ਨੂੰ ਵੀ ਕਹੋ ਸਵੇਰੇ ਆਓ ਜਰਾ ਇੱਕ ਵਾਰੀ।
ਅਸੀਂ ਉਹਨਾਂ ਨੂੰ ਤਾਂ ਬਹੁਤ ਵਾਰੀ ਕੰਪਲੇਂਟ ਕੀਤੀ ਆ, ਬਹੁਤ ਵਾਰੀ ਕੀਤੀ ਆ। ਥੋੜਾ ਮਹੀਨਾ ਕੁ ਹੋਇਆ ਪਹਿਲਾਂ ਵੀ ਆ ਕੇ ਗਏ ਚੋਪੜਾ ਭਾਜੀ।
ਪਰ ਇਹ ਜਵਾਬ ਮਿਲਦਾ ਵੀ ਵਰਕਰ ਆਊਗਾ ਤੇ ਹੁਣ ਝਾੜੂ ਉਹਨਾਂ ਨੇ ਥੋੜੀ ਚੁੱਕ ਲੈਣੇ, ਅੱਗੋਂ ਆ ਜਵਾਬ ਮਿਲਦਾ ਵੀ ਐਮਸੀਆਂ ਨੇ ਥੋੜੀ ਝਾੜੂ ਚੁੱਕ ਲੈਣੇ ਆ,
ਨਾ ਨਾ ਥੋੜ੍ਹੀ ਚੱਕਣੇ। ਨਹੀਂ, ਐਮਸੀ ਨਹੀਂ ਚੱਕਣੇ।
ਫਿਰ ਜੇ ਵੋਟਾਂ ਵੇਲੇ ਤਾਂ ਚੱਕੂਗੇ।
ਨਹੀਂ
ਵੀ ਵਰਕਰ ਪਹੁੰਚ ਜੂਗਾ, ਪਰ ਇੱਥੇ ਵਰਕਰ ਕੋਈ ਆਂਦਾ ਨਹੀਂ।
ਪਹਿਲਾਂ ਮੈਂ ਅੰਕਲ ਸਾਨੂੰ ਇਹ ਗੱਲ ਕਹੀ ਸੀ, ਅੰਕਲ ਸਾਨੂੰ ਇਹ ਗੱਲ ਕਹੀ ਸੀ ਕਿ ਸਾਡੀ ਗਲੀ 'ਚ ਐਦਾਂ, ਕਹਿੰਦੇ ਕੋਈ ਗੱਲ ਨਹੀਂ ਕਰਾਵਾਂਗੇ, ਕੱਲ੍ਹ ਨੂੰ ਆ ਜਾਊਗੇ, ਪਰਸੋਂ ਨੂੰ ਆ ਜਾਊਗੇ, ਬਟ ਕੋਈ ਵੀ ਨਹੀਂ ਆਇਆ। ਦੋ ਮਹੀਨੇ ਦਾ, ਦੋ ਤਿੰਨ ਮਹੀਨੇ ਹੋ ਗਏ,
ਸਿਆਸਤਦਾਨਾਂ ਦੀ ਭੈਣ ਕੱਲ ਨਹੀਂ ਕਦੀ ਆਉਂਦੀ ਨਾ, ਚੱਕਰ ਇਹ ਆ।
ਕਦੇ ਵੀ ਨਹੀਂ ਆਣੀ, ਦਸ ਸਾਲ ਬਾਅਦ ਵੀ ਇਹੀ ਹਾਲ ਰਹਿਣਾ।
ਜੇ ਜੇ ਇਹ ਗੰਦ ਸਿਆਸਤਦਾਨਾਂ ਦੇ ਘਰ ਦੇ ਬਾਹਰ ਹੋਵੇ ਫਿਰ ਐ ਐ ਸਵਾਲ ਹੁੰਦਾ ਗਾ।
ਫੇਰ ਤਾਂ ਉਹਨੇ ਮਿੰਟ 'ਚ ਕਰਾਉਣਾ, ਕਿਉਂਕਿ ਉਹਨੇ ਬਿਮਾਰੀਆਂ 'ਚ ਰਹਿਣਾ ਨਹੀਂ ਹੈ, ਆਮ ਲੋਕਾਂ ਨੂੰ ਬਿਮਾਰੀਆਂ ਲਗਾਉਣੀਆਂ ਉਹਨਾਂ ਦਾ ਪਿਓ ਫਿਰ ਪੈਸੇ ਵਾਲੇ ਆ, ਬਾਕੀ ਸਾਰੇ ਆਪਣੇ ਮਾਤੜ ਸਾਥੀ ਆ, ਇਹ ਨਹੀਂ ਕਰਾਉਣਾ ਹੀ ਨਹੀਂ।
ਆ ਜਾਓ ਨਾਲ, ਆ ਜਾਓ ਨਾਲ, ਆ ਜਾਓ ਨਾਲ, ਆ ਜਾਓ, ਇੱਕ ਵਾਰ ਦਿਖਾ ਦੀ। ਆਓ ਮਾਤਾ ਜੀ ਆਓ, ਕੋ ਕਹੋ ਗੋਡਿਆਂ ਨੂੰ ਮਾੜੇ ਕਰ ਮਦਦ, ਉਠੋ ਆ ਜਾਓ। ਤਾਂ ਇਹ ਤਰਾਸਦੀ ਆ, ਇਹ ਪਰੇਸ਼ਾਨੀ ਹੈ। ਹਾਂ ਬਈ ਠੀਕ ਹੈ
ਸਾਡਾ ਘਰ ਹੈ, ਆਹ ਚੀਜ਼ ਆਹ ਚੀਜ਼ ਕਵਰ ਕਰਾਈ। ਕਿਉਂ ਕਵਰ ਕਰਾਈ? ਕਿ ਸਾਰਾ ਦਿਨ ਸਾਹਮਣੇ ਗੰਦ, ਬੱਚਿਆਂ ਨੇ ਪੜ੍ਹਨ ਆਉਣਾ, ਡਾਕਟਰਾਂ ਦੇ ਬੱਚੇ ਵੀ ਮੇਰੇ ਕੋਲ ਆਉਂਦੇ, ਮੈਂ ਸੈਂਟ ਜੋਸਫ ਸਕੂਲ 'ਚ ਪੜ੍ਹਾਉਂਦੀ ਹਾਂ, ਕਨਵੈਂਟ ਸਕੂਲ ਦੀ ਜੌਬ ਹੈ। ਅੱਛੇ ਅੱਛੇ ਘਰਾਂ ਦੇ ਬੱਚੇ ਆਉਂਦੇ, ਉਹ ਆ ਕੇ ਕੀ ਸੀਨ ਦੇਖਦੇ ਆ ਵੀ ਮੈਡਮ ਨਹੀਂ ਕਰਾ ਸਕਦੇ। ਤੁਸੀਂ ਦੇਖੋ, ਅਸੀਂ ਕਿੰਨੀ ਕੁ ਵਾਰ ਕੰਪਲੇਂਟ ਕੀਤੀ ਕਮੇਟੀ ਘਰ, ਕੋਈ ਵਰਕਰ ਨਹੀਂ ਪਹੁੰਚਦਾ।
ਜੀ। ਮੈਂ ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਮੈਡਮ ਖੜ ਜਾਓ ਬਈ, ਜੇ ਕੋਈ ਰੋਟੀ ਖਾ ਰਿਹਾ ਤਾਂ ਵੀਡੀਓ ਬੰਦ ਕਰ ਦਿਓ, ਕਿਉਂਕਿ ਅੱਗੇ ਟੱਟੀਆਂ ਹੀ ਟੱਟੀਆਂ ਆ।
ਹੈ ਨਾ, ਫੇਰ ਨਾ ਗਈ ਹੋਵੇ।
ਮਾਜੀ, ਤੁਸੀਂ ਆ ਦੇਖੋ,
ਆਹ ਦੇਖਿਓ।
ਇਹ ਤੁਹਾਡੇ ਘਰ ਦੀ ਆ
ਆ ਵਿੰਡੋ ਆ ਨਾ, ਹਾਂ, ਮੇਰੇ ਘਰ ਦੀ ਵਿੰਡੋ ਸੀ, ਵਿੰਡੋ ਨਹੀਂ ਖੋਲੀ, ਸਾਲ ਹੋ ਗਿਆ, ਕਿਉਂਕਿ ਨਾਲੀ ਆ।
ਘੱਟੋ ਘੱਟ ਦੋ ਸਾਲ ਹੋ ਗਏ, ਛਿਪਕਲੀਆਂ ਅੰਦਰ ਹੀ ਹਾਈਬਰਨੇਟ ਹੋਈਆਂ ਹੋਈਆਂ।
ਆ ਵਿੰਡੋ ਆ, ਆ ਨਹੀਂ ਖੋਲੀ। ਵਿੰਡੋ ਤਾਂ ਤਾਂ ਖੋਲਾਂਗੇ ਜੇ ਨਾਲੀਆਂ ਸਾਫ਼ ਹੋ ਗਈਆਂ।
ਇੱਧਰ ਜੇ ਆਪਾਂ ਕਵਰ ਕਰਾਇਆ, ਇਹ ਕੋਈ ਪੱਟ ਕੇ ਸਿੱਟ ਗਿਆ, ਪਤਾ ਨਹੀਂ ਕਿਹਨੇ ਪੱਟਿਆ। ਆਹ ਸਾਰਾ ਗਟਰ ਦਾ ਗੰਦ ਹੈ, ਇੱਥੇ ਸਾਰੀ ਮੱਛਰ ਮੱਖੀ ਅੰਦਰ ਜਾ ਰਹੀ ਹੈ।
ਜੀ।
ਆਹ ਸਾਹਮਣੇ ਗਟਰ ਦੀਆਂ ਪਾਈਪਾਂ ਜਿਹੜੀਆਂ ਨਾਲੀ ਵਿੱਚ ਆਉਂਦੀਆਂ ਨੇ।
ਇਧਰਲੇ ਪਾਸੇ ਕਰ, ਇਸ ਤੋਂ ਅੱਗੇ ਤਾਂ ਦਿਖ- ਵੀਰੇ ਦਿਖਾ ਦੇ ਜਰਾ, ਵੀਰੇ ਕੈਮਰੇ ਦਿਖਾ ਦੇ।
ਆਹ ਦੇਖੋ ਨਾ ਜਿਹੜਾ ਗਟਰ ਪਾਇਆ ਇੱਧਰ ਆਓ ਜੀ।
ਇਸ ਇੱਥੇ ਤਾਂ ਹੁਣ ਬਿਮਾਰ ਹੋਣ ਵਾਲੀ ਗੱਲ ਨਹੀਂ।
ਇੱਧਰ ਤਾਂ ਤੁਸੀਂ ਪੁੱਛੋ ਹੀ ਨਾ, ਲੈਫਟ ਸਾਈਡ ਕਿਆ ਹਾਲ।
ਤੁਹਾਨੂੰ ਉਹ ਘਰ ਵਾਲਿਆਂ ਦੇ ਇੱਕ ਵਾਰ ਮਿਲਾਉਣਾ।
ਆਏ ਕਰ
ਨਹੀਂ, ਉਹ ਖੂੰਜੇ ਪਏ ਨੇ।
ਜ਼ਿਆਦਾ।
ਪਿਛਲੇ ਵਾਰ ਤਾਂ ਬਹੁਤ ਵਧੀਆ ਹੋਇਆ ਵਾ ਗਟਰ ਪਾ ਕੇ।
ਨਹੀਂ ਨਹੀਂ, ਚਲੋ ਆਜੋ, ਤੁਹਾਨੂੰ ਮੈਂ ਕਿਹਾ ਮੋਹਰੇ ਮੌਕਾ, ਆਜੋ ਅਹ, ਪਤਾ ਜੀ
ਦੂਏ ਪਾਣੀ ਵੀ ਗਟਰਾਂ 'ਚ ਸਾਰੇ।
ਉਹ ਆਪਣੇ ਆਪ ਨੂੰ ਹੁਸ਼ਿਆਰ ਸਮਝਦੇ ਆ ਨਾ ਬਹੁਤ,
ਜਿਹਦੇ ਵਿੱਚ ਪਿਆ ਭਾਜੀ
ਬੇ ਅਸੀਂ ਹੁਸ਼ਿਆਰ ਵਾਂ।
ਕੀਤਾ ਫੇਰ ਭਰ ਗਿਆ।
ਬਈ ਮੈਂ ਦਰਸ਼ਕੋ ਇੱਕ ਸੱਚੀ ਗੱਲ ਕਹਿਣੀ ਚਾਹੁੰਦਾ, ਮਾਫ ਕਰੋ, ਉਲਟੀ ਆਉਂਦੀ ਇੱਥੇ ਖੜ ਕੇ।
ਔਰ ਉਹ ਦੇਖੋ ਘਰ ਸਾਹਮਣੇ, ਤੁਹਾਨੂੰ ਦੱਸਦੇ ਵੀ ਆਜੋ ਕਿੱਦਾਂ ਉਹਨਾਂ ਦਾ ਹਾਲ ਵਾ।
ਉਹ ਦਿਖਾਤਾ ਦਿਖਾਤਾ
ਅੱਜ ਬਸ
ਕਿੱਥੇ ਆ ਆ ਉਹ ਆ ਕਿੱਦਾਂ ਪਤਾ ਕਰੂੰਗਾ?
ਆ ਦੇਖ ਲਓ, ਆ ਨਾਲੀਆਂ ਦਾ ਹਾਲ ਵੀ ਕੈਪਚਰ ਕਰਿਓ ਸਾਰਾ।
ਆਓ ਜੀ ਆਓ,
ਆ ਦੇਖੋ, ਆਹ ਕਿੱਥੇ ਆਉਣਾ ਜਮਾਦਾਰ?
ਆ ਸਾਰੀਆਂ ਨਾਲੀਆਂ ਦਾ ਹਾਲ ਇਹ ਹੋਇਆ ਪਿਆ, ਸਾਰੇ ਮਹੱਲੇ 'ਚ ਇਹ ਹਾਲ ਆ।
ਨਹੀਂ, ਉੱਦਾਂ ਜਮਾਦਾਰ ਕਹਿੰਦੇ ਆ ਕਿ ਅਸੀਂ ਉਹ ਰੱਖਿਆ ਆ, ਉਹ ਕਿਉਂ ਨਹੀਂ ਛਾਪਾ ਮਾਰਦਾ ਜਾ ਕੇ ਵੀ ਹਾਂ ਨਾਲੀਆਂ ਸਾ- ਇੱਕ ਕਮੇਟੀ ਘਰ ਚ ਲਿਖੀ ਹੋਈ ਹੈ ਨੀ ਨਾਲੀ।
ਦਿਖਾਓ, ਦਿਖਾ ਦਿਓ ਜੀ।
ਉਹਨਾਂ ਨੂੰ
ਮੈਂ ਦੇਖੋ ਸਾਥੀਓ, ਜਿੰਨੇ ਹੁਣ ਇੱਥੇ ਬਜ਼ੁਰਗ ਨੇ ਇਹਨਾਂ ਨੇ ਤਾਂ ਮੂੰਹ ਢੱਕ ਲਿਆ, ਮੈਂ ਤੇ ਮੈਡਮ ਰਹਿ ਗਏ ਬਸ, ਇਹਨਾਂ ਨੇ ਮੂੰਹ ਨਹੀਂ ਢੱਕਿਆ।
ਮੈਡਮ ਦਾ ਹੈਗੀ ਘਰ ਪਿਆ ਆ।
ਜੀ ਜੀ ਜੀ।
ਅਸੀਂ ਇਹੀ ਹੱਥ ਜੋੜਦੇ ਨਾਲੀਆਂ।
ਆਹ ਦੇਖੋ ਗਟਰ ਦੇ ਹਾਲਾਤ।
ਆਹ ਦੇਖੋ ਨਾ,
ਉਹ ਇੱਕ ਮਿੰਟ ਮੈਂ ਦਿਖਾ ਦਵਾਂ ਜੀ। ਜੀ ਸੋ ਆਹ ਗਟਰ ਹੈ ਜਿਹਦੀ ਗੱਲ ਕਰਦੇ ਸੀਗੇ। ਓ ਮਾਈ ਗੋਡ, ਡਿਸਾਸਟਰ। ਵਿੱਚ ਹੀ ਪੀਣ ਵਾਲਾ ਪਾਣੀ।
ਹਾਂਜੀ, ਆਹ ਦੇਖੋ ਵਿੱਚੇ ਟੋਇਲਟ ਚੱਲਦਾ ਜੀ।
ਓਹੋ
ਇੱਧਰ ਆਇਓ, ਇੱਧਰ ਆਇਓ ਜੀ। ਆਹ ਦੇਖੋ ਘਰ ਵਾਲੇ ਕਿੱਦਾਂ ਪਾਣੀ ਭਰਦੇ ਹੋਊਗੇ,
ਬਈ ਦਿਖਾਈ ਜਰਾ।
ਔਰ ਸਾਰੇ ਸਿਆਣੇ ਇਹਨਾਂ ਦੇ ਘਰਾਂ 'ਚ
ਹੂੰ
ਇਹਨਾਂ ਨੂੰ ਪੁੱਛੋ, ਬਿਮਾਰ ਬੰਦੇ ਨੇ, ਪਾਣੀ ਇਧਰੋਂ ਲੈਣ ਆਉਂਦੇ ਦੂਜਿਆਂ ਦੇ ਘਰਾਂ ਚੋਂ ਵਿਚਾਰੇ ਔਖੇ ਹੋ ਕੇ।
ਬਿਮਾਰ ਇਹਨਾਂ ਦੇ ਦੇਖੋ ਕਿੰਨੇ ਜਾਣੇ।
ਇਹ ਵਿਚਾਰੇ ਦੂਜਿਆਂ ਦੇ ਘਰਾਂ 'ਚੋਂ ਪਾਣੀ ਲੈਂਦੇ ਆ, ਪੀਣ ਵਾਲਾ ਵੀ, ਕੱਪੜੇ ਧੋਣ ਵਾਲਾ ਵੀ। ਇਹ ਘਰ ਦਾ ਪਾਣੀ ਯੂਜ਼ ਨਹੀਂ ਕਰਦੇ ਆਪਣੇ ਦਾ, ਹਨਾ। ਕਦੇ ਕਿਸੇ ਦੇ ਵੱਲੋਂ ਪਾਈਪ ਲਗਾ ਲੈਂਦੇ, ਕਦੇ ਕਿਸੇ ਵੱਲੋਂ ਪਾਈਪ ਲਗਾ ਲੈਂਦੇ। ਹੁਣ ਵੀ ਪਾਈਪ ਲੱਗਾ ਆ, ਹੁਣ ਵੀ ਪਾਈਪ ਲੱਗਾ, ਕਿਸੇ ਵੱਡਾ ਪਾਈਪ ਕਰਕੇ ਨਾਲ ਦੇ ਘਰ ਚੋਂ ਪਾਣੀ ਭਰ ਲਈ।
ਮਾਤਾ ਜੀ ਆਓ ਜਰਾ, ਇੱਧਰ ਆਓ, ਇੱਧਰ ਆਓ। ਹੂੰ ਸਾਥੀਓ, ਇਹ ਤਸਵੀਰਾਂ ਤੁਹਾਨੂੰ ਕਿਸੇ ਹੋਰ ਨੇ ਨਹੀਂ ਦਿਖਾਣੀਆਂ, ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਸਤਾਈ ਦੀ ਤਿਆਰੀ ਚੱਲ ਰਹੀ ਹੈ ਕਿ ਜੇ ਸਾਡੇ ਉਸਤਾਦ ਨੂੰ ਰੋਟੀ ਮਿਲੂਗੀ ਤਾਂ ਸਾਨੂੰ ਬੁਰਕੀ ਪੈਣੀ ਹੈ। ਤਾਂ ਇਹ ਆਓ ਮਾਤਾ ਜੀ ਅੱਗੇ ਆਓ। ਸਾਡਾ ਮਸਲਾ ਤਾਂ ਇਹੀ ਹੈ ਕਿ ਲੋਕਾਂ ਨੂੰ ਉਹਨਾਂ ਨੂੰ ਬਣਦੀ ਮੁੱਢਲੀ ਸਹੂਲਤ ਮਿਲਣੀ ਚਾਹੀਦੀ। ਜੀ ਤਕਲੀਫ ਦੱਸੋ,
ਹਾਂਜੀ, ਅਸੀਂ ਬਹੁਤ ਔਖੇ ਆ ਪਾਣੀ ਤੋਂ। ਅਸੀਂ ਐਮਸੀ ਕੋ ਵੀ ਜਾਏ ਆ, ਉਹ ਕਹਿੰਦੇ ਸਾਡਾ ਕੰਮ ਨਹੀਂ। ਅਸੀਂ ਜੇਈ ਕੋ ਵੀ ਜਾਏ, ਉਹ ਕਹਿੰਦੇ ਸਾਡਾ ਕੰਮ ਨਹੀਂ ਹੈਗਾ।
ਪਾਣੀ ਕਿੱਥੋਂ ਲੈ ਕੇ ਆਉਂਦੇ ਪੀਣ ਲਈ ਫਿਰ?
ਆ ਬਾਹਰੋਂ ਭਰ ਕੇ ਲਿਆਂਦੇ ਟੂਟੀ ਤੋਂ।
ਆ ਬੱਚਾ ਲੈ ਕੇ ਆਂਦਾ ਆ ਰੋਜ਼ ਬਾਲਟੀਆਂ ਭਰ ਕੇ, ਆਹ ਵਾਲਾ ਬੱਚਾ ਪੀਣ ਵਾਲਾ ਪਾਣੀ ਬੱਚਾ ਲੈ ਕੇ ਆਂਦਾ ਆ।
ਹੂੰ ਇੱਥੇ ਕਰੋਨਾ ਨਾਲ ਵੀ ਭੈੜੇ ਹਾਲਾਤ ਮੈਨੂੰ ਲੱਗਦੇ ਆ।
ਬਹੁਤ ਔਖਾ ਜੀ।
ਬਹੁਤ ਜ਼ਿਆਦਾ ਗੰਦਾ ਆ।
ਜੀ।
ਦਿਲ ਨੂੰ ਜਾਂਦਾ, ਤੁਹਾਨੂੰ ਵੀ ਨਹੀਂ ਪਤਾ ਇਸ ਚੀਜ਼ ਦਾ।
ਕਰੋਨਾ ਹੀ ਨਹੀਂ ਦੁਬਾਰਾ ਕਰਾਉਣਾ, ਇਸ ਹਿਸਾਬ ਨਾਲ ਬੰਦੇ ਮਰਨੇ ਇੱਥੇ ਜ਼ਿਆਦਾ, ਜਿਸ ਹਿਸਾਬ ਨਾਲ ਗੰਦ ਪਿਆ ਇੱਧਰ।
ਓ ਮਾਈ ਗੋਡ।
ਸਾਰੇ ਬਿਮਾਰ ਆ, ਸਾਡਾ ਮੁੰਡਾ ਨੌਜਵਾਨ ਮੁੱਕਿਆ ਦੇਰ ਸਾਡਾ, ਉਹਨੂੰ ਕਾਲੀਆ ਪੀਲੀਆ ਹੋ ਕੇ।
ਹੂੰ
ਇਸ ਗੰਦਗੀ ਨਾਲ ਬੰਦੇ ਗਲੀ 'ਚ ਦੋ ਮੌਤਾਂ ਹੋ ਚੁੱਕੀਆਂ ਆ ਲਾਸਟ ਮੰਥ ਦਸੰਬਰ 'ਚ।
ਸੋ ਇਹ ਖਿੜਕੀਆਂ ਖੋਲਣ ਤੋਂ ਵੀ ਪਰਹੇਜ਼ ਕਰਦੇ ਨੇ, ਨਾਲ ਦੀ ਨਾਲ ਪਾਣੀ ਵੀ ਬਾਹਰੋਂ ਲੈ ਕੇ ਆਉਣਾ ਪੈਂਦਾ ਹੈ। ਬਿਮਾਰ ਨੇ, ਬਜ਼ੁਰਗ ਨੇ ਜ਼ਿਆਦਾ, ਔਰ ਬਜ਼ੁਰਗ ਜਿਹੜੇ ਆ ਉਹਨਾਂ ਲਈ ਬਹੁਤ ਘਾਤਕ ਹੈ, ਕਿਉਂਕਿ ਜਿਹੜੇ ਬਜ਼ੁਰਗ ਹੈ ਜਾਂ ਬੱਚੇ ਆ, ਇਮਿਊਨਿਟੀ ਦੀ ਪ੍ਰੋਬਲਮ ਹੁੰਦੀ ਹੈ। ਸੜਕਾਂ ਉਬੜ ਖਾਬੜ ਔਰ ਉਹਦੇ ਉੱਤੋਂ ਟੋਏ ਜਿਹੜੇ ਆ ਉਹ ਗੰਦਗੀ ਨਾਲ ਭਰੇ ਹੋਏ ਆ। ਜੀ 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 ਦਿਖਾਤਾ ਜੀ। ਆਓ ਜੀ। ਓਹੋ, ਬਹੁਤ ਬੁਰਾ ਹਾਲ ਹੈ ਜੀ। ਜੀ ਜੀ ਨਿੱਕੂ ਰਾਮ ਜੀ, ਕਲੋਜ਼ਿੰਗ ਨੋਟ।
ਬਸ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਜਿਹੜਾ ਇਹ ਅ, ਗਟਰਾਂ ਦੇ ਵਿੱਚੋਂ ਅ, ਪੈਪ ਜਿਹੜੇ ਆ ਨਾਲੀ 'ਚ ਪਾਏ ਆ, ਉਹ ਨਾਲੀ ਦਾ ਉਹ ਬੰਦ ਕੀਤੇ ਜਾਣ ਤੇ ਉਹਦੇ ਉਹ ਜਿਹੜੇ ਆ ਪੈਪ ਬੰਦ ਕੀਤੇ ਜਾਣ, ਜਿਹੜਾ ਨਾਲੀਆਂ ਦਾ ਪਾਣੀ ਨਾਲੀ 'ਚ ਜਾਵੇ, ਜਿਹੜਾ ਗਟਰਾਂ ਦਾ ਜਿਹੜਾ ਅ, ਮਾਲ ਉਹ ਗਟਰ 'ਚ ਰਹੇ।
ਗਟਰ 'ਚ ਰਹੇ।
ਬਾਕੀ ਜਿਹੜਾ ਪੈਪ ਆ ਇੱਥੇ ਜਿਹੜੇ ਆਪਣੇ ਵਾਟਰ ਸਪਲਾਈ ਦੇ ਪੈਪ ਆ, ਉਹਨਾਂ ਵਿੱਚ ਜਦੋਂ ਵੀ ਸਵੇਰੇ ਇਹ ਪਾਣੀ ਭਰਦੇ ਆ ਗੰਦਗੀ ਆਉਂਦੀ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਇਹਦੇ ਜਿਹੜੀ ਆ ਗਲੀ ਦੇ ਵਿੱਚ ਇਹ ਪੈਪ ਵੀ ਬਦਲੇ ਜਾਣ, ਇਹ ਜਿਹੜੀ ਵੀ ਗੁਰੂ ਰਵਿਦਾਸ ਮਹੱਲੇ 'ਚ ਹਰ ਗਲੀ ਦੇ ਵਿੱਚ ਇਹਦਾ ਸਮੱਸਿਆ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਅ, ਅਸੀਂ ਘੱਟ ਤੋਂ ਘੱਟ ਅ, ਸਾਰਾ ਮਹੱਲਾ ਜਾ ਕੇ ਉੱਥੇ ਕਮੇਟੀ ਘਰ ਦੇ ਵਿੱਚ ਆਪਣੇ ਜਿਹੜਾ ਮ- ਸਮੱਸਿਆ ਦਾ ਹੱਲ ਆ।
ਪਰ ਪਰ ਧੰਨ ਨੇ ਇਹ ਲੋਕ, ਮੈਂ ਕਹਿੰਦਾ ਨਰਕ ਨਾਲੋਂ ਵੀ ਭੈੜੇ ਹਾਲਾਤ ਹੈ ਜੀ।
ਦੇਖੋ ਹੁਣ ਰਹਿਣਾ ਪੈਂਦਾ, ਇਹ ਤਾਂ ਹੈ ਨਹੀਂ ਵੀ ਜਿੱਦਾਂ ਇਹ ਤਾਂ ਹੈ ਨਹੀਂ ਵੀ ਉਦਯੋਗਪਤੀ ਆ ਵੀ ਇੱਕ ਇੱਕ ਇਹਨਾਂ ਦੀ ਕੋਠੀ ਚੰਡੀਗੜ੍ਹ ਵਾ, ਇੱਕ ਸ਼ਿਮਲੇ ਦੇ ਵਿੱਚ ਵਾ, ਹੁਣ ਇਹ ਵਿਚਾਰੇ ਨੇ ਇੱਥੇ ਹੀ ਰਹਿਣਾ।
ਇਹ ਪੈਪ
ਦੇਖੋ, ਸਾਹ ਲੈਣਾ ਮੁਸ਼ਕਲ ਹੋਇਆ ਪਿਆ।
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ, ਹੁਣ ਤੁਸੀਂ ਆਪ ਦੇਖਿਆ ਹੀ ਆ।
ਜਿਹੜਾ ਸਾਡੇ ਫਲੱਸ਼ ਦਾ ਪੈਪ ਆ ਨਾ, ਇਹ ਵੀ ਆ ਚਾਰ ਪੰਜ ਘਰਾਂ ਨੇ ਆਪਣਾ ਹੀ ਪਾਇਆ ਹੈ ਇੱਧਰ ਨੂੰ। ਸਾਡੇ ਫਲੱਸ਼ ਦਾ ਪੈਪ ਵੀ ਨਹੀਂ ਹੈਗਾ ਗਲੀ ਦੇ ਵਿੱਚ। ਇੱਥੋਂ ਬੰਦ ਆ, ਗਾਹਾਂ ਗਲੀ 'ਚ ਪੈਪ ਵੀ ਨਹੀਂ।
ਠੀਕ ਹੈ ਨਿੱਕੂ ਰਾਮ ਜੀ, ਗੱਲ ਤੁਹਾਡੀ ਆ ਗਈ ਹੈ, ਬਹੁਤ ਸ਼ੁਕਰੀਆ, ਤੁਸੀਂ ਇਹਨਾਂ ਦੀ ਆਵਾਜ਼ ਬਣ ਰਹੇ ਹੋ ਔਰ ਇਹ ਇਹ ਸਾਰਿਆਂ ਨਾਲ ਹਮਦਰਦੀ ਹੈ। Thank you ਤੁਹਾਡਾ ਸਾਰਿਆਂ ਨੂੰ, ਤੁਸੀਂ ਆਪਣਾ ਪੱਖ ਰੱਖਿਆ ਔਰ ਇਹ ਵੀ ਬਹੁਤ ਤਕਲੀਫ ਚ ਨੇ ਸਾਰੇ। ਪਾ- ਪਾਣੀ ਕੱਲਾ ਪਾਣੀ ਨਹੀਂ ਨਾਲੀਆਂ 'ਚ ਖੜਾ, ਹੁਣ ਤਾਂ ਇਹਨਾਂ ਨੇ ਸਫਾਈ ਕਰ ਦਿੱਤੀ ਆ, ਅਦਰਵਾਈਜ਼ ਸੜਕ ਦੇ ਉੱਤੇ ਲ- ਜਿਹੜੀ ਲੈਟਰੀਨ ਗੰਦਗੀ ਹੁੰਦੀ ਹੈ।
ਕਮਰਾ ਵਾ,
ਇਹਨਾਂ ਨੇ ਕੋਈ ਜੌਬ ਤੇ ਜਾਂਦੇ ਤੁਸੀਂ ਕਿਤੇ? ਸਵੇਰੇ ਜੌਬ ਤੇ ਜਾਣਾ, ਜੌਬ ਤੋਂ ਆਣਾ ਬੰਦਾ ਕਿੱਦਾਂ ਮਤਲਬ
ਬਹੁਤ ਔਖਾ ਜਾਣਾ ਆ, ਉੱਪਰੋਂ ਘੁੰਮ ਕੇ ਜਾਣਾ ਪੈਂਦਾ। ਅੱਜ ਸਾਡਾ ਰਾਹ ਆ ਵਾਲਾ, ਜੇ ਕਿਸੇ ਸ਼ਾਪ ਤੇ ਵੀ ਜਾਣਾ, ਉੱਪਰ ਤੇ ਘੁੰਮ ਕੇ ਜਾਣਾ ਪੈਂਦਾ ਆ। ਸ਼ਾਪ ਤੇ ਵੀ ਜਾਣਾ, ਲੰਬਾ ਰਸਤਾ ਪਾ ਕੇ ਜਾਣਾ ਪੈਂਦਾ ਸੀ। ਇੱਧਰ ਤੇ ਜਾ ਹੀ ਨਹੀਂ ਸਕਦੇ ਹੈਗੇ, ਕਿੱਦਾਂ ਜਾਈਏ ਜਦੋਂ ਇੰਨਾ ਗੰਦਾ ਪਾਣੀ ਖੜਾ, ਬਿਮਾਰ ਥੋੜਾ ਹੋਣਾ ਆ। ਪਹਿਲਾਂ ਹੀ ਬੰਦਾ ਬਿਮਾਰ ਆ ਤੇ ਹੋਰ ਬੰਦੇ ਨੇ ਇੱਧਰ ਲੰਘ ਕੇ ਮਰਨਾ ਥੋੜਾ ਹੁਣ। ਹਸਪੀਟਲਾਂ 'ਚ ਕੌਣ ਪੈਸੇ ਲਾਵੇ ਫਿਰ ਇੰਨਾ ਬਿਮਾਰ।
ਬੱਚੀ ਦੇਖੋ ਕਿੱਦਾਂ ਖੜੀ ਹੈ। ਬੇਟਾ, ਰੁਮਾਲ ਹੀ ਰੱਖ ਲਾ।
ਹਾਂ,
ਦੇਖੋ, ਇਹ ਇੱਥੇ ਨਹੀਂ ਜਾਂ ਪਾਣੀ ਜਾਣਾ, ਸਾਰਾ ਹੀ ਕਮਰਾ ਸਾਡਾ ਦੇਖੋ, ਇਹ ਪਾਣੀ ਦੇ ਨਾਲ ਹੀ ਇਹ ਡਿੱਗਣ ਲੱਗਾ ਆ।
ਜੀ ਜੀ
ਗੰਦ ਜਿਹੜਾ ਨਾ ਆ ਤੁਹਾਡੇ ਆਇਆ ਤੇ ਕੁੜੀ ਨੇ ਧੋ ਦਿੱਤਾ ਵੀ ਉਹਨੇ ਲੰਘਣਾ ਆ।
ਤੁਸੀਂ ਨਾਲੇ ਆਪ ਦੇਖ ਲਓ ਕਿੱਦਾਂ ਲੈਟਰਿੰਗ ਘੁੰਮ ਰਹੀ ਆ।
ਗੰਦ ਏਦਾਂ ਖੜਾ ਸੀ ਜਿਹੜਾ ਗੱਲਾਂ ਹੀ ਛੱਡ ਦੋ। ਇੱਥੇ ਤੱਕ ਪਾਣੀ। ਮੈਂ ਸਵੇਰੇ ਗਈ ਆ, ਮੈਂ ਲਿਫਾਫੇ ਚਾੜ ਕੇ ਗਈ ਆ,
ਇਹ ਅੱਜ ਸਫਾਈ ਕਿਹਨੇ ਕੀਤੀ ਜੀ?
ਅਸੀਂ ਕੀਤੀ, ਮੈਂ ਤੇ ਦੀਦੀ ਨੇ ਕੀਤੀ ਆ, ਦੋਨਾਂ ਨੇ ਗਲੀ ਧੋਤੀ ਆ।
ਲਿਫਾਫੇ ਚਾੜ ਕੇ ਗਈ ਮੈਂ ਕਾਕੇ।
ਦੀਦੀ ਨੇ ਤੇ ਮੈਂ ਗਲੀ ਧੋਤੀ ਆ ਹੁਣੇ ਸਾਰੀ ਕਿ ਤੁਸੀਂ ਆਣਾ।
ਇਸ ਵੀ ਵੀ ਆਉਣਾ ਆ ਨਿਊਜ਼ ਵਾਲੇ ਨਾਲ ਤਾਂ ਧੋਤੀ ਆ ਕਿ ਕਿਤੇ ਪਿੱਛੇ ਨਾ ਭੱਜਣ।
ਹਾਂ, ਕਿ ਆਪਣੇ ਆਪ ਨੂੰ ਨਹੀਂ ਚੰਗਾ ਲੱਗਦਾ, ਗੰਦਾ ਲੱਗਦਾ।
ਨਹੀਂ ਨਹੀਂ,
ਓਬਵੀਅਸ ਆ ਕਿ ਤੁਸੀਂ ਪਿੱਛੋਂ ਚੱਲ ਰਹੇ, ਇੰਨਾ ਗੰਦ ਤੇ ਲੈਟਰਿੰਗ ਸੜਕ ਤੇ ਖੜੇ ਤਾਂ ਸਰ ਪੈਰ ਗੰਦੇ ਹੋਣੇ ਤੁਹਾਨੂੰ। ਘਰ ਦੇ, ਤੁਹਾਡੇ ਘਰ ਦੇ ਮੁੱਲ ਕਿੱਥੋਂ ਆ ਗਿਆ ਲਗਾ ਕੇ ਗੰਦ।
ਜੀ, ਸਹੀ ਗੱਲ, ਸਹੀ ਗੱਲ ਹੈ।
ਗੰਦ ਗੰਦ ਬਹੁਤ ਆ, ਸਾਡਾ ਹੱਲ ਕਰ ਦੋ।
ਚਲੋ ਉਹ ਉਧਰ ਦੇਖ ਕੇ ਕਹੋ ਜੀ।
ਸਾਡੇ ਹੱਥ ਹੱਥ ਜੋੜ ਕੇ ਬੇਨਤੀ ਆ ਸਾਡੀ।
ਮੈਂ ਸ਼ਹਿਰ ਵਾਸੀ ਨੂੰ ਕਹਿੰਦਾ ਇਹਨਾਂ ਨੂੰ ਇਹਨਾਂ ਇਹਨਾਂ ਦੀ ਆਵਾਜ਼ ਸਾਨੂੰ ਸਭ ਨੂੰ ਰਲ ਕੇ ਬਣਨਾ ਚਾਹੀਦਾ ਜੀ।
ਸਾਡੇ ਤਾਂ ਕਮਰਾ ਵੀ ਐ ਢਿੱਠ ਗਿਆ, ਉੱਤੇ ਲੈਂਟਰ ਪਿਆ ਸੀ, ਸਾਰਾ ਹੀ ਢਿੱਠ ਗਿਆ।
ਜੀ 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 ਠੀਕ ਹੈ ਭੈਣ ਜੀ, ਠੀਕ ਹੈ, ਸ਼ੁਕਰੀਆ ਜੀ।
ਕੀ ਕਰ ਸਾਰੇ ਏਦਾਂ।
ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ ਅਸੀਂ, ਇਹ ਗਿਆਰਾਂ ਨੰਬਰ ਵਾਰਡ ਔਰ ਵੱਧ ਨਾਲੋਂ ਬੱਤਰ ਹਾਲਾਤ ਨੇ। ਹੁਣ ਸਾਰੀ ਸਾਰੀ ਦਿਖਾਉਂਦੇ ਜਾ ਰਹੇ ਹਾਂ, ਵੱਧ ਨਾਲੋਂ ਬੱਤਰ ਹਾਲਾਤ ਨੇ, ਨਰਕ ਨਾਲੋਂ ਵੀ ਭੈੜੇ ਹਾਲਾਤ ਨੇ। ਔਰ ਇਹਨਾਂ ਨੇ ਆਪਣੀ ਪੀੜ, ਆਪਣਾ ਦੁੱਖ ਜਿਹੜਾ ਉਹ ਰੋਇਆ ਹੈ, ਸਿਰਫ ਇੱਕ ਹੰਝੂ ਨਹੀਂ ਆਏ, ਬਾਕੀ ਸਾਰੀ ਗੱਲ ਉਹਨਾਂ ਨੇ ਜਿਹੜੀ ਹੈ ਆਪਣੀ ਬੋਲ ਕੇ ਦੱਸੀ ਆ। ਭੈਣ ਹੋਣਾ ਨੇ ਜਦੋਂ ਗੱਲ ਦੀ ਸ਼ੁਰੂਆਤ ਕੀਤੀ ਸੀਗੀ ਤਾਂ ਆਵਾਜ਼ ਕੰਬਦੀ ਸੀ, ਜਿਹੜੀ ਆਵਾਜ਼ ਉਹਦੇ ਅੰਦਰ ਇੱਕ ਦਰਦ ਸੀ, ਇੱਕ ਤਕਲੀਫ ਸੀ, ਉਹ ਕੋਲ ਖੜ ਕੇ ਮਹਿਸੂਸ ਹੁੰਦਾ ਵੀਡੀਓ ਦੇ। ਆ ਬੱਚੇ ਦਾ ਬੇਟਾ ਮੂੰਹ ਨਾ ਦਿਖਾਈ, ਪਰ ਨੱਕ ਘੁੱਟ ਕੇ ਖੜੀ ਸੀ ਬੱਚੀ। ਦੇਖੋ ਛੋਟੇ ਛੋਟੇ ਬੱਚੇ ਆ, ਭਵਿੱਖ ਕੀ ਬਣੇਗਾ ਇਹਨਾਂ ਦਾ? ਜੇ ਇਹਨਾਂ ਨੂੰ ਕਿਤੇ ਰੱਬ ਕਰੇ ਬਾਹਰ ਜਾਣ ਦਾ ਮੌਕਾ ਮਿਲ ਗਿਆ, ਕੀ ਇਹ ਵਾਪਸ ਆਉਣਗੇ ਇਹੋ ਜਿਹੀ ਜਗ੍ਹਾ? ਨਹੀਂ ਆਉਣਗੇ। ਸੋ ਇਹ ਤਕਲੀਫ ਤੰਗੀ 'ਚ ਰਹਿ ਰਹੇ ਆ। ਚਲੋ ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਕੋਈ ਇਹਨਾਂ ਦਾ ਨੁਮਾਇੰਦਾ ਆ ਜਾਂ ਕੋਈ ਇੱਥੋਂ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਵੀ ਸਿਆਸਤਦਾਨ ਹੈ, ਪਰ ਅਸੀਂ ਕੋਸ਼ਿਸ਼ ਕਰੀਏ ਕੁੱਕੜ ਖੇਡ ਆਉਣ ਨਾਲੋਂ, ਇੱਕ ਦੂਜੇ ਤੇ ਐਲੀਗੇਸ਼ਨ ਲਾਉਣ ਨਾਲੋਂ ਰਲ ਕੇ ਸਾਰੇ ਜਾਣੇ ਸਾਰੇ ਜਾਣੇ ਰਲ ਕੇ ਕੋਈ ਡਿਸਕਸ ਕਰ ਲਓ, ਕੋਈ ਡਿਸਕਸ਼ਨ ਕਰ ਲਓ, ਇਹਨਾਂ ਦਾ ਫਾਇਦਾ ਕਰੋ।
ਹਾਂ, ਸੁਧਾਰ ਹੋਵੇ।
ਹਰ ਵੇਲੇ ਡਿਬੇਟ ਦੀ ਗੱਲ ਨਾ ਕਰੋ, ਡਿਸਕਸ਼ਨ ਕਰਕੇ ਕੋਈ ਰਲ ਮਿਲ ਕੇ ਸੁਝਾਅ ਇੱਕ ਦੂਜੇ ਨੂੰ ਦੇ ਕੇ ਮਦਦ ਕਰਨ ਦੀ ਗੱਲ ਕਰੋ। ਔਰ ਉਹਨਾਂ
ਦੀ ਵੀਡੀਓ ਕੇ ਵੀ ਜੇ ਆਪਣੇ ਸਾਡੇ ਐਮਸੀ ਨੂੰ ਨਹੀਂ ਪਤਾ ਲੱਗਦਾ, ਫਿਰ ਤਾਂ ਉਹਦੇ ਲਈ ਵੀ ਸ਼ਰਮਨਾਕ ਦੀ ਗੱਲ ਆ ਵੀ ਐਡੀ ਗੱਲ ਹੋ ਗਈ ਆ। ਉਹਨਾਂ ਨੇ ਆਪਣੇ ਮੀਡੀਆ ਵਾਲੇ ਵੀ ਸੱਦ ਲਏ ਆ, ਜੇ ਫੇਰ ਵੀ ਨਹੀਂ ਉਹ ਹਟੇ ਫੇਰ ਤਾਂ ਬਹੁਤ ਗਲਤ ਗੱਲ ਉਹਨਾਂ ਨੇ ਵੀ ਸਾਡੀ ਗਲੀ ਨਹੀਂ ਸਾਫ਼ ਹੈਗੀ।
ਨਹੀਂ ਚਲੋ ਭੈਣ ਜੀ, ਅਸੀਂ ਆਫਰ ਦੇ ਦਿੱਤੀ ਹੈ, ਜਿਹੜਾ ਇੱਕੋ ਗੱਟਰ ਆ, ਨਿੱਕੂ ਰਾਮ ਜੀ ਨੂੰ ਵੀ ਕਹਿਤਾ ਅਸੀਂ ਪੈਸੇ ਦੇ ਦਿੰਦੇ ਆ, ਇੱਕ ਵਾਰ ਲਿਖ ਕੇ ਦੇ ਦੇਣ, ਐਮਸੀ ਵੀ ਲਿਖ ਕੇ ਦੇ ਦੇਵੇ, ਨਗਰ ਕੌਂਸਲ ਦਾ ਪ੍ਰਧਾਨ ਵੀ ਲਿਖ ਕੇ ਦੇ ਦੇਵੇ, ਹੋਰ ਸਿਆਸਤਦਾਨ ਵੀ ਲਿਖ ਕੇ ਦੇ ਦੇਣ ਕਿ ਸਾਡੇ ਪਾਸ ਦਾ ਰੋਗ ਨਹੀਂ, ਅਸੀਂ ਆਪ ਹੀ ਕਰ ਲਾਂਗੇ, ਕੋਈ ਗੱਲ ਨਹੀਂ, ਫਿਰ ਅਸੀਂ ਹੈਗੇ ਆ ਜੀ, ਲਿਖ ਕੇ ਦੇ ਦੇਣ।
ਠੀਕ ਹੈ ਜੀ। ਬੰਦੇ ਵੀ ਬਹੁਤ ਭਲੇ।
ਹੁਣ ਚਾਹ ਪੀ ਹੁਣ ਜੀ ਆ ਕੁਛ ਦੇਖ ਕੇ।
ਨਹੀਂ ਨਹੀਂ, ਉੱਧਰ ਪਿਲਾਣੇ ਤੁਹਾਨੂੰ, ਦੁਕਾਨ ਤੇ ਪਿਲਾ ਦਿੰਦੇ ਚਾਹ।
ਨਹੀਂ ਚਲੋ ਜਿੱਦਣ ਕੰਮ ਹੋ ਗਿਆ ਉਦੋਂ ਪੀਵਾਂਗੇ।
ਹਾਂਜੀ, ਚਲੋ ਠੀਕ, ਤੁਹਾਨੂੰ ਸੱਦਾਂਗੇ ਦੁਬਾਰਾ ਵੀ, ਤੁਹਾਨੂੰ ਸੱਦਾਂਗੇ।
ਠੀਕ ਠੀਕ ਹੈ ਭੈਣ ਜੀ, ਠੀਕ ਹੈ ਨਿੱਕੂ ਰਾਮ ਜੀ, ਬਹੁਤ ਸ਼ੁਕਰੀਆ।
ਓਕੇ ਬਾਈ।
ਧੰਨਵਾਦ।
ਨਿੱਕੂ ਰਾਮ ਜੀ ਹਮੇਸ਼ਾ ਹੀ ਚੰਗੇ ਕੰਮਾਂ ਲਈ ਅੱਗੇ ਆਉਂਦੇ ਆ ਔਰ ਜਿਹੜੇ ਤਕਲੀਫ ਚ ਉਹਨਾਂ ਦੀ ਆਵਾਜ਼ ਬਣਦੀ ਆ, ਇਹਨਾਂ ਦਾ ਵੀ ਧੰਨਵਾਦ। ਬਹੁਤ ਸ਼ੁਕਰੀਆ ਨਿੱਕੂ ਰਾਮ ਜੀ।
ਠੀਕ।
ਜੀ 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 ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਾਥੀਓ, ਜਿਹੜੀ ਗੱਲ ਤੁਹਾਡੇ ਤੱਕ ਪਹੁੰਚਾਣੀ ਸੀ ਉਹ ਪਹੁੰਚ ਗਈ ਹੈ। ਔਰ ਸਿਰਫ ਗਿਆਰਾਂ ਨੰਬਰ ਦਾ ਹਾਲ ਨਹੀਂ, ਤਕਰੀਬਨ ਹਰ ਇੱਕ ਵਾਰਡ ਤੋਂ ਹੀ ਸਾਨੂੰ ਕਾਲਸ ਆਉਂਦੀਆਂ।
ਔਰ ਹਰ ਇੱਕ ਵਾਰਡ 'ਚ ਇਹੋ ਜਿਹੇ ਗੰਦਗੀ ਭਰੇ ਹਾਲਾਤ ਨੇ। ਤੋ ਬੇਨਤੀ ਇਹੀ ਹੈ ਪ੍ਰਸ਼ਾਸਨ ਅੱਗੇ, ਨੁਮਾਇੰਦੇ ਅੱਗੇ, ਕਿਉਂਕਿ ਨੁਮਾਇੰਦੇ ਦਾ ਫਰਜ਼ ਹੁੰਦਾ ਗੱਲ ਨੂੰ ਨਗਰ ਕੌਂਸਲ 'ਚ ਲੈ ਕੇ ਜਾਣਾ, ਨਗਰ ਕੌਂਸਲ ਵਾਲਿਆਂ ਦਾ ਫਰਜ਼ ਹੈ ਸਰਕਾਰ ਨੂੰ ਗੱਲ ਦੱਸਣੀ, ਔਰ ਜਿਹੜੇ ਨੁਮਾਇੰਦੇ ਨੇ, ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਆਪੋਜੀਸ਼ਨ 'ਚ ਨੇ, ਉਹਨਾਂ ਦਾ ਕੰਮ ਹੁੰਦਾ ਮਸਲੇ ਦਾ ਹੱਲ ਕਰਨਾ, ਇਕੱਲਾ ਲੜਨਾ ਨਹੀਂ ਕਿ ਤੂੰ ਆਹ ਕਰਤਾ, ਤੂੰ ਉਹ ਕਰਤਾ। ਲੜੋ ਨਾ, ਵੋਟਾਂ ਵੇਲੇ ਲੜ ਲਈਓ, ਹੁਣ ਰਲ ਮਿਲ ਕੇ ਇਹਨਾਂ ਤੇ ਕੰਮ ਕਰਾਓ, ਨਹੀਂ ਤਾਂ ਇਹਨਾਂ ਨੇ ਆਹੀ ਜਿਹੜੀਆਂ ਟੱਟੀਆਂ ਤੁਹਾਡੇ ਸਿਰ ਤੇ ਰੱਖ ਦੇਣੀਆਂ ਟੋਕਰੇ ਤੇ ਭਰ ਕੇ, ਜਦ ਤੁਸੀਂ ਇੱਧਰ ਵੋਟਾਂ ਮੰਗਣ ਆਉਣਾ। ਇਹ ਗੱਲ ਯਾਦ ਰੱਖਿਓ। ਬਹੁਤ ਬਹੁਤ ਸ਼ੁਕਰੀਆ।